ਪੰਜਾਬ ਦੇ ਵਿੱਚ ਅੱਜਕੱਲ ਸਿੱਖਿਆ ਕ੍ਰਾਂਤੀ ਸ਼ਬਦ ਬਹੁਤ ਜ਼ਿਆਦਾ ਪ੍ਰਚਲਿਤ ਹੈ, ਵਿਗਿਆਪਨਾਂ ਦੇ ਵਿੱਚ, ਅਖਬਾਰਾਂ ਦੇ ਵਿੱਚ, ਟੀਵੀ ਦੇ ਉੱਤੇ, ਸੋਸ਼ਲ ਮੀਡੀਆ ਤੇ, ਹਰ ਪਾਸੇ। ਸਰਕਾਰ ਦਾਅਵਾ ਕਰਦੀ ਹੈ ਕਿ ਸਿੱਖਿਆ ਕ੍ਰਾਂਤੀ ਜੇਕਰ ਅਸੀਂ ਲੈ ਕੇ ਆਏ ਹਾਂ ਤੇ ਉਹ ਸਾਡੀ ਬਦੌਲਤ। ਪਰ ਇਸ ਸਾਰੀ ਸਿੱਖਿਆ ਕ੍ਰਾਂਤੀ ਵਿੱਚ ਸਭ ਤੋਂ ਵੱਡਾ ਯੋਗਦਾਨ ਕਿਹੜੇ ਸਕੂਲਾਂ ਦਾ ਹੈ, ਕਿਹੜੇ ਅਧਿਆਪਕਾਂ ਦਾ ਹੈ ਤੇ ਕਿਹੜੇ ਬੱਚਿਆਂ ਨੇ ਸਹਿਯੋਗ ਦਿੱਤਾ ਤੇ ਕਿਹੜੇ ਮਾਪਿਆਂ ਨੇ ਸਹਿਯੋਗ ਦਿੱਤਾ, ਉਹ ਹੈ ਮੈਰੀਟੋਰੀਅਸ ਸਕੂਲ, ਜਿਨ੍ਹਾਂ ਦਾ ਲਗਭਗ ਸਫ਼ਰ 11-12 ਸਾਲ ਦਾ ਹੋ ਚੁੱਕਾ ਹੈ। ਬੜੀਆਂ ਪ੍ਰਾਪਤੀਆਂ ਨੇ। Meritorious school teacher union Punjab ਦੇ ਸਟੇਟ ਪ੍ਰੈਜ਼ੀਡੈਂਟ ਡਾਕਟਰ ਟੀਨਾ ਜੀ ਸਾਡੇ ਨਾਲ ਹੈ। ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ ਕਿ ਉਹਨਾਂ ਨੇ ਪ੍ਰਾਪਤੀਆਂ ਦੇ ਵਿੱਚ ਕੀ ਕੀ ਹੈ ਔਰ ਉਹਨਾਂ ਨੂੰ ਮੁਸ਼ਕਲਾਂ ਚੱਲਦਿਆਂ ਹੋਇਆਂ ਕੀ ਆ ਰਹੀਆਂ ਨੇ, ਉਹ ਸਾਰੀ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਮੈਮ, ਤੁਹਾਡੇ ਤੋਂ ਇਹੀ ਜਾਣਨਾ ਚਾਹਾਂਗੇ ਕਿ ਮੈਰੀਟੋਰੀਅਸ ਸਕੂਲ ਦਾ ਜਿਹੜਾ 10-11 ਸਾਲ ਦਾ ਪਿਛਲਾ ਸਫ਼ਰ ਹੈ, ਇਹਦੇ ਵਿੱਚ ਸਭ ਤੋਂ ਵੱਡੀ ਅਚੀਵਮੈਂਟ ਹੋਣ ਦੀ ਤੁਸੀਂ ਕੀ ਗਿਣਦੇ ਹੋ, ਜਦੋਂ ਤੁਹਾਨੂੰ ਲੱਗਦਾ ਦਾਅਵਾ ਕਰ ਸਕਦੇ ਹੋ ਕਿ ਹਾਂ, ਸਿੱਖਿਆ ਕ੍ਰਾਂਤੀ ਜੇਕਰ ਸਰਕਾਰ ਪ੍ਰਚਾਰ ਕਰ ਰਹੀ ਹੈ ਤੇ ਸਾਡੀ ਆ ਅਚੀਵਮੈਂਟ ਬਿਨਾਂ ਕਹਿ ਨਹੀਂ ਸਕਦੇ ਕਿ ਸਿੱਖਿਆ ਕ੍ਰਾਂਤੀ ਆਈ ਹੈ?
ਸਤਿ ਸ਼੍ਰੀ ਅਕਾਲ ਸਰ।
ਜੀ।
ਜੇ ਪ੍ਰਾਪਤੀਆਂ ਗਿਣਨ ਲੱਗਣ ਤਾਂ ਪ੍ਰਾਪਤੀਆਂ ਇੰਨੀਆਂ ਹੈ ਕਿ ਉਹਨਾਂ ਦਾ ਕੋਈ ਨੰਬਰ ਨਹੀਂ ਹੈ। ਕਾਊਂਟਲੈਸ ਅਚੀਵਮੈਂਟਸ ਨੇ ਸਾਡੀਆਂ। ਰਿਜ਼ਲਟ ਪੱਖੋਂ ਹੋ ਜਾਣ, ਕੰਪੀਟੀਟਿਵ ਐਗਜ਼ਾਮਸ ਪੱਖੋਂ ਹੋ ਜਾਣ, ਹਰ ਪੱਖੋਂ ਮੈਰੀਟੋਰੀਅਸ ਟੀਚਰਸ ਤੇ ਸਟੂਡੈਂਟਸ ਨੇ ਬਹੁਤ ਵੱਡਾ ਯੋਗਦਾਨ ਪਾਇਆ ਸਿੱਖਿਆ ਕ੍ਰਾਂਤੀ ਦੇ ਵਿੱਚ, ਚਾਹੇ ਉਹ ਬੋਰਡ ਦੇ ਰਿਜ਼ਲਟ ਹੋ ਜਾਣ, ਚਾਹੇ ਉਹ ਦੂਜੇ ਐਗਜ਼ਾਮਸ ਹੋ ਜਾਣ, ਜਿਵੇਂ ਜੇਈ ਮੇਨਸ ਹੈ ਜਾਂ ਫਿਰ ਤੁਹਾਡੇ ਨੀਟ ਦੇ ਐਗਜ਼ਾਮਸ ਹੈ, ਉਹਦੇ ਵਿੱਚ ਬਹੁਤ ਜ਼ਿਆਦਾ ਕੰਟਰੀਬਿਊਸ਼ਨ ਜਿਹੜੀ ਹੈ ਉਹ ਮੈਰੀਟੋਰੀਅਸ ਸਕੂਲਸ ਦੀ ਹੀ ਹੈ। ਲੇਕਿਨ ਇੰਨਾ ਸਭ ਹੋਣ ਦੇ ਬਾਵਜੂਦ ਵੀ ਸਰਕਾਰ ਦੀ ਸਾਡੇ ਵੱਲ ਮਤਲਬ ਦੇਖਣੀ ਜਿਹੜੀ ਹੈ ਉਹ ਬਹੁਤ ਜ਼ਿਆਦਾ ਕਹਿ ਲਓ ਪ੍ਰਸ਼ੰਸਨੀय ਨਹੀਂ ਹੈ। ਉਹਨਾਂ ਨੇ ਸਾਨੂੰ ਬਹੁਤ ਅਨਦੇਖਾ ਕਰ ਰੱਖਿਆ ਹੈ ਟਾਈਮ ਟੂ ਟਾਈਮ। ਔਰ ਅੱਜ ਦੀ ਡੇਟ ਵਿੱਚ ਜਦ ਪੂਰੇ ਪੰਜਾਬ ਵਿੱਚ ਸਿੱਖਿਆ ਕ੍ਰਾਂਤੀ ਦੀ ਇੱਕ ਨੁਹਾਰ ਮੰਨੀ ਜਾ ਰਹੀ ਹੈ ਕਿ ਚੱਲ ਰਹੀ ਹੈ, ਉਹਦੇ ਵਿੱਚ ਬਹੁਤ ਵੱਡਾ ਯੋਗਦਾਨ ਹੋਣ ਦੇ ਬਾਵਜੂਦ ਵੀ ਨਾ ਤਾਂ ਟੀਚਰਸ ਨੂੰ ਕੋਈ ਗਿਣਿਆ ਜਾ ਰਿਹਾ ਉਸ ਵਿੱਚ ਤੇ ਨਾ ਹੀ ਸਟੂਡੈਂਟਸ ਨੂੰ ਉਹਦੇ ਵਿੱਚ ਗਿਣਿਆ ਜਾ ਰਿਹਾ।
ਤੁਸੀਂ ਕੀ ਸੋਚਦੇ ਹੋ ਕਿ ਜਿਹੜੇ ਸਿੱਖਿਆ ਕ੍ਰਾਂਤੀ ਦਾ ਪ੍ਰਚਾਰ ਹੋ ਰਿਹਾ ਹੈ ਤੇ ਤੁਹਾਡਾ ਉੱਥੇ ਥਾਂ ਕਿਵੇਂ ਦਿਖਾਵੇ ਸਰਕਾਰ, ਫੋਟੋਆਂ ਲਾਵੇ ਤੁਹਾਡੀਆਂ?
ਸਰ, ਫੋਟੋ ਲਾਉਣ ਦੀ ਗੱਲ ਨਹੀਂ ਹੁੰਦੀ ਹੈ। ਜੇ ਤੁਸੀਂ ਅਚੀਵਮੈਂਟ ਕਰੋ ਔਰ ਉਸ ਅਚੀਵਮੈਂਟ ਨੂੰ ਗਵਰਨਮੈਂਟ ਲੋਕਾਂ ਦੇ ਅੱਗੇ ਵੀ ਨਾ ਰੱਖੇ ਤਾਂ ਤੁਹਾਨੂੰ ਦੁੱਖ ਤਾਂ ਲੱਗੂਗਾ। ਤੁਸੀਂ ਮਿਹਨਤ ਪੂਰੀ ਕਰ ਰਹੇ ਹੋ, ਆਪਾਂ ਕੋਈ ਫੋਟੋਆਂ ਦੀ ਡਿਮਾਂਡ ਨਹੀਂ ਕਰਦੇ। ਆਪਾਂ ਬਿਲਕੁਲ ਡਿਮਾਂਡ ਨਹੀਂ ਕਰਦੇ, ਲੇਕਿਨ ਜਸਟੀਫਿਕੇਸ਼ਨ, ਜਿਹੜੇ ਰਾਈਟਸ, ਜਿਹੜੇ ਡਿਜ਼ਰਵਿੰਗ ਰਾਈਟਸ ਲਈ ਆਪਾਂ ਲੜ ਰਹੇ ਹਾਂ, ਆਪਾਂ ਪਿਛਲੇ 10-12 ਸਾਲਾਂ ਤੋਂ ਹਰ ਗਵਰਨਮੈਂਟ ਨੂੰ ਰਿਕੁਐਸਟ ਕਰ ਰਹੇ ਹਾਂ, ਜੇ ਉਹ ਵੀ ਸਾਡੀ ਨਹੀਂ ਮੰਨੀ ਜਾਂਦੀ ਤਾਂ it means ਸਾਡੀ ਅਚੀਵਮੈਂਟਸ ਨੂੰ ਕਿਤੇ ਨਾ ਕਿਤੇ ਨੈਗਲੈਕਟ ਕੀਤਾ ਜਾ ਰਿਹਾ ਹੈ।
ਮੈਂ ਉਸ ਤੇ ਵੀ ਆਉਣਾ ਕਿ ਤੁਹਾਡੇ ਟੀਚਰਸ ਦੀ ਡਿਮਾਂਡ ਕੀ ਹੈ, ਕੀ ਕੁਝ ਅਧੂਰਾ ਪਿਆ ਹੈ, ਪਰ ਪਹਿਲਾਂ ਹਾਲ ਦੀ ਘੜੀ ਜਿਹੜੇ 10ਵੀਂ 12ਵੀਂ ਦੇ ਨਤੀਜੇ ਆਏ, ਖਾਸ ਕਰਕੇ ਮੈਰੀਟੋਰੀਅਸ ਸਕੂਲ ਤਾਂ ਖੈਰ 11ਵੀਂ ਤੇ 12ਵੀਂ ਦੀਆਂ ਜਮਾਤਾਂ ਹੀ ਨੇ, ਤਾਂ ਮੈਂ ਰਿਜ਼ਲਟ ਜਾਣਨਾ ਚਾਹਣਾ ਕਿ ਜਿਹੜੇ 290 ਮੈਰਿਟ ਦੇ ਵਿੱਚ ਸਟੂਡੈਂਟ ਆਏ, ਉਹਦੇ ਵਿੱਚ ਮੈਰੀਟੋਰੀਅਸ ਸਕੂਲਾਂ ਦੇ ਬੱਚੇ ਕਿੰਨੇ ਆ?
ਸਰ, ਉਹਦੇ ਵਿੱਚ 37 ਸਟੂਡੈਂਟਸ ਜਿਹੜੇ ਆ ਉਹ ਮੈਰੀਟੋਰੀਅਸ ਸਕੂਲਸ ਦੇ ਹੀ ਹੈ, ਜਿਹਦੇ ਵਿੱਚੋਂ ਸਟੇਟ ਲੈਵਲ ਤੇ ਜਿਹੜਾ ਤੀਜਾ ਰੈਂਕ ਹੈ ਉਹ ਸਾਡੇ ਮੈਰੀਟੋਰੀਅਸ ਮੋਹਾਲੀ ਦੇ ਮਹਿਕ ਲੜਕੀ ਨੇ ਹੀ ਪ੍ਰਾਪਤ ਕੀਤਾ ਹੈ। ਤਾਂ 37 ਮੈਰਿਟ ਸਿਰਫ ਸਿਰਫ ਸਾਡੇ ਨੌ ਮੈਰੀਟੋਰੀਅਸ ਸਕੂਲਸ ਵਿੱਚੋਂ ਹੀ ਹੈ।
ਮੈਰੀਟੋਰੀਅਸ ਸਕੂਲਾਂ ਦੇ ਜਿਵੇਂ 12ਵੀਂ ਦੇ ਨਤੀਜੇ ਵਿੱਚੋਂ ਜੇ 290 ਵਿੱਚੋਂ 37 ਸਟੂਡੈਂਟ ਕਹਿ ਰਹੇ ਹੋ ਤੁਸੀਂ ਆਏ?
ਹਾਂਜੀ ਸਰ।
ਤੇ ਸਰਕਾਰ ਦੇ ਜਿਹੜੇ school of eminence ਨੇ, ਉਹਦੇ ਸਟੂਡੈਂਟ ਵੀ ਕਹਿੰਦੇ ਕਿ 7-8 ਹੀ ਰਹਿ ਗਏ। ਤੁਹਾਨੂੰ ਫਰਕ ਕੀ ਨਜ਼ਰ ਆਉਂਦਾ ਹੈ ਕਾਰ ਵਿਹਾਰ ਦੇ ਵਿੱਚ? school of eminence 'ਚ ਇਹੋ ਜਿਹੀ ਕਿਹੜੀ ਕਮੀ ਰਹਿ ਗਈ ਜਿਹੜੀ ਤੁਹਾਡੇ ਕੋਲ ਹੈ?
ਸਰ ਦੇਖੋ, ਉਹਨਾਂ ਦੀ ਕਮੀ ਤਾਂ ਮੈਂ ਗਿਣਵਾ ਨਹੀਂ ਸਕਦੀ। ਰੈਦਰ ਬੀਇੰਗ ਅ ਟੀਚਰ ਮੈਨੂੰ ਗਿਣਵਾਣੀ ਚਾਹੀਦੀ ਵੀ ਨਹੀਂ, ਕਿਉਂਕਿ ਹਰ ਟੀਚਰ ਆਪਣੇ ਪੱਖ ਤੋਂ ਕੋਸ਼ਿਸ਼ ਕਰਦਾ ਪੂਰਾ ਕਰਨ ਦੀ। ਲੇਕਿਨ ਜੇ ਗਵਰਨਮੈਂਟ ਦੇ ਪੱਖ ਤੋਂ ਦੇਖਾਂ ਤਾਂ ਗਵਰਨਮੈਂਟ ਨੇ ਐਸਓਈ ਔਰ ਮੈਰੀਟੋਰੀਅਸ ਨੂੰ ਨਾ ਦੋ ਡਿਵੀਜ਼ਨਸ ਵਿੱਚ ਵੰਡ ਦਿੱਤਾ ਹੈ। ਹਰ ਟਾਈਮ ਐਸਓਈ ਐਸਓਈ ਕਰਦੇ ਰਹਿਣਾ ਔਰ ਦੂਸਰੇ ਪ੍ਰੋਜੈਕਟ ਨੂੰ ਤੁਸੀਂ ਬਿਲਕੁਲ ਨੈਗਲੈਕਟ ਕਰ ਦੇਣਾ, ਗਵਰਨਮੈਂਟ ਦੇ ਪਾਰਟ ਤੇ ਸਿੱਖਿਆ ਨੂੰ ਆਪ ਮੰਦਾ ਪਾਣਾ ਹੈ ਕਿ ਤੁਸੀਂ ਇੱਕ ਪਾਸੇ ਇੱਕ ਪ੍ਰੋਜੈਕਟ ਨੂੰ ਬਿਲਕੁਲ ਨੈਗਲੈਕਟ ਕਰ ਦਿੰਦੇ ਹੋ, ਦੂਸਰੇ ਪ੍ਰੋਜੈਕਟਸ ਲਈ ਤੁਸੀਂ ਪ੍ਰੋਮੋਸ਼ਨਸ ਵੀ ਕਰਦੇ ਹੋ, ਹਾਈਲਾਈਟ ਵੀ ਕਰਦੇ ਹੋ, ਹਰ ਜਗ੍ਹਾ ਨਿਊਜ਼ ਵੀ ਦਿੰਦੇ ਹੋ, ਲੇਕਿਨ ਇੱਕ ਪਾਸੇ ਤੁਸੀਂ ਦੂਸਰੇ ਪ੍ਰੋਜੈਕਟ ਨੂੰ ਬਿਲਕੁਲ ਖਾਰਿਜ ਕਰਕੇ ਬੈਠੇ ਹੋ।
ਫਿਰ ਸਰਕਾਰ ਨੇ ਜਿਹੜਾ ਪਿਛਲੇ ਦਿਨਾਂ ਦੇ ਵਿੱਚ ਅਧਿਆਪਕਾਂ ਨੂੰ, ਖਾਸ ਕਰਕੇ ਜਿਹੜੇ ਸਕੂਲ ਮੁਖੀ ਸੀ, ਉਹਨਾਂ ਦੇ ਸਿੰਗਾਪੁਰ ਭੇਜਣਾ, ਹੋਰਨਾਂ ਥਾਵਾਂ ਤੇ ਭੇਜਣਾ, ਉਹ ਟ੍ਰੇਨਿੰਗ ਕੀ ਕੰਮ ਨਹੀਂ ਆਉਂਦੀ ਫਿਰ ਅਧਿਆਪਕਾਂ ਦੇ ਕਿ ਰਿਜ਼ਲਟ ਚੰਗੇ ਨਹੀਂ ਨਿਕਲਦੇ?
ਸਰ ਦੇਖੋ, ਟ੍ਰੇਨਿੰਗ ਕਿਸੇ ਵੀ ਚੀਜ਼ ਦੀ ਮਾੜੀ ਨਹੀਂ ਹੁੰਦੀ। Training is a good part for the professional development, ਲੇਕਿਨ ਟ੍ਰੇਨਿੰਗ ਤੇ ਭੇਜਣ ਤੋਂ ਪਹਿਲੇ ਇੱਕ ਚੀਜ਼ ਨਾ ਜਾਣਨੀ ਬਹੁਤ ਜ਼ਰੂਰੀ ਹੁੰਦੀ ਹੈ ਕਿ ਜਿਸ ਕੰਟਰੀ 'ਚ ਆਪਾਂ ਟ੍ਰੇਨਿੰਗ ਲਈ ਭੇਜ ਰਹੇ ਹਾਂ, ਕਿਆ ਉਸ ਕੰਟਰੀ ਦਾ ਜਿਹੜਾ ਐਜੂਕੇਸ਼ਨ ਸਿਸਟਮ ਹੈ ਉਹ ਸਾਡੇ ਐਜੂਕੇਸ਼ਨ ਸਿਸਟਮ ਨਾਲ ਮੈਪ ਆਊਟ ਕਰਦਾ ਹੈ? ਕਿਆ ਉਹਦੀ ਐਜੂਕੇਸ਼ਨ ਸਿਸਟਮ ਸਾਡੇ ਸਿਸਟਮ ਦੇ ਨਾਲ ਮੈਪਿੰਗ ਕਰ ਪਾਉਂਦਾ ਹੈ? ਅਗਰ ਉਹ ਮੈਪ ਹੀ ਨਹੀਂ ਕਰ ਪਾ ਰਿਹਾ, ਉਹਨਾਂ ਦਾ ਐਜੂਕੇਸ਼ਨ ਸਿਸਟਮ ਬਿਲਕੁਲ ਅਲੱਗ ਹੈ ਔਰ ਸਾਡਾ ਐਜੂਕੇਸ਼ਨ ਸਿਸਟਮ ਬਿਲਕੁਲ ਅਲੱਗ ਹੈ, ਤਾਂ ਤੁਸੀਂ ਉੱਥੇ ਜਿੰਨੇ ਮਰਜ਼ੀ ਸਿਖਲਾਈ ਲਈ ਭੇਜੀ ਜਾਓ ਬੰਦੇ, ਉਹ ਚੀਜ਼ ਇੰਪਲੀਮੈਂਟੇਸ਼ਨ ਗਰਾਊਂਡ ਤੇ ਨਹੀਂ ਆ ਸਕਦੀ। ਤੁਸੀਂ ਲੈ ਆਓਗੇ, ਲੇਕਿਨ how to execute that, ਉਹ ਬਹੁਤ ਡਿਫਿਕਲਟੀ ਕ੍ਰੀਏਟ ਕਰ ਦਿੰਦੀ ਹੈ। ਸੋ ਸਭ ਤੋਂ ਪਹਿਲੇ ਗਵਰਨਮੈਂਟ ਨੂੰ ਇਹ ਦੇਖਣਾ ਚਾਹੀਦਾ ਕਿ ਕਿਆ ਉਹਨਾਂ ਦਾ ਐਜੂਕੇਸ਼ਨ ਸਿਸਟਮ ਸਾਡੇ ਐਜੂਕੇਸ਼ਨ ਸਿਸਟਮ ਨਾਲ ਕਿਤੇ ਮੇਲ ਖਾਂਦਾ ਹੈ। ਉਹ ਸਭ ਤੋਂ ਵੱਡੀ ਚੀਜ਼ ਹੈ ਜਾਂਚਣ ਵਾਲੀ।
ਪਰ ਜਿੰਨੇ ਤੁਸੀਂ ਨਤੀਜੇ ਚੰਗੇ ਦੱਸਿਆ ਕਿ ਪਿਛਲੇ ਸਾਲਾਂ ਵਿੱਚ ਕਿ ਜਦੋਂ ਦਾ ਸਕੂਲ ਸਟਾਰਟ ਹੋਏ ਨੇ ਮੈਰੀਟੋਰੀਅਸ, ਜੇ ਚੰਗੇ ਨਤੀਜੇ ਆ ਰਹੇ ਆ ਤੇ ਸਰਕਾਰ ਨੂੰ ਇਹ ਨਹੀਂ ਚਾਹੀਦਾ ਕਿ ਪਹਿਲਾਂ ਆਪਦੇ ਘਰ 'ਚ ਜੋ ਚੰਗਾ ਹੋ ਰਿਹਾ ਉਹਦੇ ਤੋਂ ਹੀ ਕੁਝ ਸਿੱਖ ਲਈਏ, ਸੇਧ ਲੈ ਲਈਏ, ਅੱਗੇ ਵਧੀਏ?
ਐਕਚੁਅਲੀ ਜਿਹੜੀਆਂ ਵੀ ਸਰਕਾਰਾਂ ਆਉਂਦੀਆਂ ਨਾ ਸਰ, ਉਹ ਨਾ ਸਿੱਖਿਆ ਨੂੰ ਸਿੱਖਿਆ ਨਾ ਲੈ ਕੇ ਨਾ ਰਾਜਨੀਤੀ ਦੇ ਪਲੜੇ ਵਿੱਚ ਤੋਲਣਾ ਸ਼ੁਰੂ ਕਰ ਦਿੰਦੀਆਂ ਕਿ ਮੇਰਾ ਪ੍ਰੋਜੈਕਟ ਉੱਤੇ ਹੋ ਜੇ, ਜਿਹੜਾ ਕਿਸੇ ਹੋਰ ਨੇ ਪ੍ਰੋਜੈਕਟ ਖੋਲ੍ਹਿਆ ਉਹ ਥੱਲੇ ਹੋ ਜਾਏ ਜਾਂ ਉਹ ਖਤਮ ਹੀ ਹੋ ਜਾਏ।
ਪਰ ਪੜ੍ਹਨੇ ਤੇ ਪੰਜਾਬ ਦੇ ਬੱਚੇ ਹੀ ਹੈ, ਪ੍ਰੋਜੈਕਟ ਜਿਹੜੀ ਮਰਜ਼ੀ ਸਰਕਾਰ ਦਾ।
ਸਰ ਇਹ ਤੁਹਾਡੇ ਵਰਗਾ ਔਰ ਮੇਰੇ ਵਰਗਾ ਆਮ ਬੰਦਾ ਸਮਝ ਸਕਦਾ ਹੈ ਕਿ ਸਿੱਖਿਆ ਸਿਰਫ ਸਿੱਖਿਆ ਹੁੰਦੀ ਹੈ। ਠੀਕ ਹੈ, ਸਿੱਖਿਆ ਦਾ ਮਤਲਬ ਹੁੰਦਾ ਹੈ ਇੱਕ ਬੱਚੇ ਦਾ ਮਾਨਸਿਕ ਵਿਕਾਸ ਕਰਨਾ, ਸਰੀਰਕ ਪੱਖ ਤੋਂ ਵਿਕਾਸ ਕਰਨਾ, ਆਲ ਰਾਊਂਡ ਡਿਵੈਲਪਮੈਂਟ ਉਹਦਾ ਮਕਸਦ ਹੁੰਦਾ ਹੈ। ਲੇਕਿਨ ਸਾਡੇ ਜਦੋਂ ਉਸ ਐਜੂਕੇਸ਼ਨ ਦੇ ਵਿੱਚ ਗਵਰਨਮੈਂਟ ਪੋਲਿਟਿਕਸ ਵਾੜਦੇ ਨਾ, ਫਿਰ ਉੱਥੇ ਵਿਕਾਸ ਬਹੁਤ ਦੂਰ ਰਹਿ ਜਾਂਦਾ ਹੈ।
ਉੱਥੇ ਵਿਕਾਸ ਦੂਰ ਤੇ ਪੋਲਿਟਿਕਸ ਉੱਪਰ ਆ ਜਾਂਦੀ ਹੈ। ਔਰ ਜਦੋਂ ਜਦੋਂ ਪੋਲਿਟਿਕਸ ਖੇਡੀ ਜਾਏਗੀ ਨਾ, ਸਿੱਖਿਆ ਦਾ ਮਿਆਰ ਕਹਿੰਦੇ ਨਾ, ਸਿੱਖਿਆ ਦਾ ਲੈਵਲ ਉਹ ਉੱਪਰ ਜਾਣ ਦੀ ਬਜਾਏ ਨਾ ਕਿਤੇ ਥੱਲੇ ਜਾਂਦਾ ਜਾਏਗਾ। ਇਹੀ ਰੀਜ਼ਨ ਹੈ ਬਸ।
ਪਰ ਸਿੱਖਿਆ ਨੂੰ ਮਜ਼ਬੂਤ ਕਰਨਾ ਤੇ ਪੋਲਿਟਿਕਸ ਬਿਨਾਂ ਤਾਂ ਹੋ ਵੀ ਨਹੀਂ ਸਕਦੀ। ਪੋਲਿਟੀਕਲ ਏਜੰਡਾ ਤਾਂ ਜ਼ਰੂਰੀ ਹੋਏਗਾ ਨਾ। ਸਿੱਖਿਆ ਜਿਹੜੀ ਉਹ ਕਹਿੰਦੇ ਸਾਡੇ ਏਜੰਡੇ ਉੱਤੇ ਆ, ਅਸੀਂ ਡਿਵੈਲਪਮੈਂਟ ਕਰ ਰਹੇ ਹਾਂ।
ਸਰ, ਇਹ ਨਾ ਸਾਡੀ ਇੱਕ ਸੋਚ ਬਣ ਚੁੱਕੀ ਹੈ ਕਿ ਆਪਾਂ ਸਿੱਖਿਆ 'ਚ ਪੋਲਿਟਿਕਸ ਖੇਡਣੀ ਹੈ। ਤੁਸੀਂ ਸਿੱਖਿਆ ਤੇ ਪੋਲਿਟਿਕਸ ਨੂੰ ਅਲੱਗ ਕਰਕੇ ਦੇਖੋ। ਜਿਹੜਾ ਵੀ ਕੰਮ ਅੱਛਾ ਕਰ ਰਿਹਾ, ਉਸ ਕੰਮ ਨੂੰ ਅੱਗੇ। ਸਾਡੇ ਪ੍ਰੋਬਲਮ ਕੀ ਹੈ? ਆਪਾਂ ਕੀ ਕਰਦੇ ਹਾਂ? ਨਵਾਂ ਖੋਲ ਲਿਆ, ਠੀਕ ਹੈ, ਉਹ ਅੱਧ ਅਧੂਰਾ ਰਹਿ ਜਾਂਦਾ ਹੈ। ਦੂਸਰੀ ਸਰਕਾਰ ਆਂਦੀ ਹੈ, ਉਹ ਨਵਾਂ ਖੋਲ ਲੈਂਦੀ ਹੈ। ਉਹ ਅੱਧ ਅਧੂਰਾ ਛੱਡ ਦਿੰਦੀ ਹੈ। ਤੀਸਰੀ ਆਂਦੀ, ਉਹ ਆਪਣਾ ਖੋਲ ਲੈਂਦੀ, ਉਹ ਅੱਧ ਅਧੂਰਾ ਛੱਡ ਦਿੰਦੀ ਹੈ। ਪ੍ਰੋਬਲਮ ਇਹ ਹੈ, ਆਪਾਂ ਪੂਰਨ ਵਿਕਾਸ ਕਿਤੇ ਕਦੀ ਕੀਤਾ ਹੀ ਨਹੀਂ। ਆਪਾਂ ਪੈਰਲਲ ਕੰਸਟਰਕਸ਼ਨਸ ਕੀਤੀਆਂ, ਆਪਾਂ ਵਿਕਾਸ ਨਹੀਂ ਕਰ ਰਹੇ ਕਿਤੇ। ਆਪਾਂ ਉਸ ਚੀਜ਼ ਨੂੰ ਅਗਰ ਆਪਾਂ ਅੱਗੇ ਲੈ ਕੇ ਜਾਈਏ ਤਾਂ ਕੀ ਹੁੰਦਾ ਹੈ? ਪਹਿਲੇ ਵਾਲਾ ਪ੍ਰੋਜੈਕਟ ਸਕਸੈਸਫੁਲ, ਉਹਦੇ ਬਾਅਦ ਬੱਚੇ ਕੋਲ ਹਾਇਰ ਲਈ ਓਪਰਚੁਨਿਟੀਜ਼ ਨਿਕਲਦੀਆਂ। ਆਪਾਂ ਕੀ ਕਰਦੇ ਆ? ਉਸੇ ਲੈਵਲ ਤੇ ਇੱਕ ਪ੍ਰੋਜੈਕਟ, ਫਿਰ ਉਸੇ ਪੈਰਲਲ ਦੂਜਾ, ਉਸੇ ਪੈਰਲਲ ਤੀਜਾ। ਫੰਡਸ ਦੀ ਖਪਤ, ਹਾਰਡ ਵਰਕ ਦੀ ਖਪਤ ਔਰ ਡਿਵੈਲਪਮੈਂਟ ਕਿਤੇ ਨਹੀਂ। ਸਾਡੀ ਪ੍ਰੋਬਲਮ ਇਹ ਹੈ।
ਜਿਵੇਂ ਤੁਸੀਂ ਦੱਸਿਆ ਐਕਸਪੀਰੀਅੰਸ ਦੇ ਵਿੱਚੋਂ ਕਿ ਹਰੇਕ ਪਾਰਟੀ ਦੇ ਸੱਤਾ ਵਿੱਚ ਤਬਦੀਲੀ ਆਉਣ ਦੇ ਨਾਲ ਹਰੇਕ ਆਪੋ ਆਪਣੀ ਡਫਲੀ ਵਜਾਉਂਦਾ ਤੁਰਿਆ ਅੱਗੇ ਜਾਂਦਾ, ਪਿਛਲਾ ਉੱਥੇ ਹੀ ਰੁਕ ਜਾਂਦਾ। ਮੈਰੀਟੋਰੀਅਸ ਸਕੂਲਾਂ ਦੀ ਕਿਹੜੀ ਇਹੋ ਜਿਹੀ ਗੱਲ ਸੀ ਜਿਹੜੀ ਸਹੀ ਬੁਲੰਦੀਆਂ ਵੱਲ ਨੂੰ ਜਾ ਰਹੀ ਸੀ, ਪਰ ਇੱਕ ਥਾਂ ਤੇ ਆ ਕੇ ਤੁਹਾਨੂੰ ਲੱਗਿਆ ਕਿ ਅੜਿੱਕੇ ਬਹੁਤ ਹੈ, ਬ੍ਰੇਕ ਲੱਗਦੀ ਹੈ, ਸਾਨੂੰ ਆਹ ਕੁਝ ਚਾਹੀਦਾ ਸੀ, ਦੇ ਹੀ ਨਹੀਂ ਰਹੀ ਸਰਕਾਰ, ਉਹ ਕਿਹੜੀ ਗੱਲ ਆ?
ਸਰ, ਇੱਕ ਨਾ ਵਰਡ ਬਣਿਆ ਹੋਇਆ ਮੋਟੀਵੇਸ਼ਨ, ਬਹੁਤ ਵੱਡਾ ਵਰਡ ਹੈ। ਸੁਣਨ ਬਹੁਤ ਛੋਟਾ ਹੈ, ਲੇਕਿਨ ਹੈ ਇਹਦੇ ਮਾਇਨੇ ਬਹੁਤ ਵੱਡੇ ਹੈ। ਮੋਟੀਵੇਸ਼ਨ ਇੱਕ ਐਸੀ ਚੀਜ਼ ਹੈ ਜਿਹੜੇ ਤੁਸੀਂ ਕਿਸੇ ਕਹਿੰਦੇ ਨਾ ਬੜਾ ਜਿਹੜਾ ਬੰਦਾ ਪੂਰੀ ਹਿੰਮਤ ਹਾਰ ਚੁੱਕਾ ਹੈ, ਉਹਨੂੰ ਤੁਸੀਂ ਦੋ ਵਰਡਸ ਮੋਟੀਵੇਸ਼ਨ ਦੇ ਦੇ ਦਿਓ ਨਾ, ਉਹ ਵੀ ਖੜਾ ਹੋ ਜਾਂਦਾ ਹੈ। ਸਾਡੇ ਮੈਰੀਟੋਰੀਅਸ ਸਕੂਲਸ ਦਾ ਇੱਕ ਇੱਕ ਟੀਚਰ, ਸਾਡੇ ਕੋਲ ਟੋਟਲ 30 PhD ਨੇ, 16 ਐਮਫਿਲ ਹੈ, 46 ਮੈਂਬਰਸ ਐਸੇ ਹੈ ਜਿਹੜੇ UGC net ਵਗੈਰਾ ਕਲੀਅਰ ਕਰਕੇ ਬੈਠੇ ਹੈ, 73 ਗੋਲਡ ਮੈਡਲਿਸਟ ਬੈਠੇ ਨੇ। ਔਰ ਇੱਕ ਇੱਕ ਬੰਦਾ ਸਾਡਾ, ਇੱਕ ਇੱਕ ਮੈਂਬਰ ਸਾਡਾ, ਇੱਕ ਇੱਕ ਅਧਿਆਪਕ ਸਾਡਾ ਪੂਰਾ ਜੀ ਜਾਨ ਲਗਾਉਂਦਾ ਹੈ ਪੜ੍ਹਾਉਣ ਵਾਸਤੇ ਬੱਚੇ ਨੂੰ। ਠੀਕ ਹੈ, ਲੇਕਿਨ ਸਾਨੂੰ ਕਦੇ ਵੀ ਗਵਰਨਮੈਂਟ ਵੱਲੋਂ ਕਿਸੇ ਵੀ ਤਰ੍ਹਾਂ ਦੀ ਹੱਲਾਸ਼ੇਰੀ ਨਹੀਂ ਮਿਲੀ। ਚਾਹੇ ਤੁਸੀਂ ਰਿਜ਼ਲਟ ਵਧੀਆ ਤੋਂ ਵਧੀਆ ਲੈਣ ਦੇ, ਬਹੁਤ ਸਾਡੇ ਜੇਈ ਵਿੱਚ ਬਹੁਤ ਅੱਛੇ ਰਿਜ਼ਲਟਸ ਆਉਂਦੇ ਨੇ, ਸਾਡੇ ਨੀਟ ਵਿੱਚ ਬਹੁਤ ਅੱਛੇ ਆਉਂਦੇ ਨੇ, ਸਾਡੇ ਬੋਰਡ ਵਿੱਚ ਬਹੁਤ ਅੱਛੇ ਆਉਂਦੇ, ਲੇਕਿਨ ਅੱਜ ਤੱਕ ਆਪ ਗਵਰਨਮੈਂਟ ਦੇ ਕਿਸੇ ਇੱਕ ਨੁਮਾਇੰਦੇ ਨੇ ਕਿਸੇ ਇੱਕ ਟੀਚਰ ਨੂੰ ਆ ਕੇ ਉਹਦੇ ਉੱਤੇ ਸ਼ਾਬਾਸ਼ੀ ਵਾਲਾ ਹੱਥ ਨਹੀਂ ਰੱਖਿਆ। ਤਾਂ ਤੁਸੀਂ ਬਿਲਕੁਲ ਰੜਕਦੀਆਂ।
ਇਹ ਚੀਜ਼ਾਂ ਰੜਕਦੀਆਂ ਫਿਰ।
ਸਰ, ਮੋਟੀਵੇਸ਼ਨ ਦੀ ਲੋੜ ਕਿਹਨੂੰ ਨਹੀਂ ਹੁੰਦੀ? ਬੱਚੇ ਤੋਂ ਲੈ ਕੇ ਵੱਡੇ ਤੱਕ ਨੂੰ ਮੋਟੀਵੇਸ਼ਨ ਦੀ ਲੋੜ ਹੁੰਦੀ ਹੈ, ਇਨਸਪਾਇਰਿੰਗ ਵਰਡਸ ਦੀ ਲੋੜ ਹੁੰਦੀ ਹੈ। ਤੁਸੀਂ ਉਹਨਾਂ ਨੂੰ ਦੇ ਹੀ ਨਹੀਂ ਰਹੇ। ਪਰ ਫਿਰ ਵੀ ਦੇਖੋ, ਇਹ ਮੈਂ ਖੁਸ਼ਕਿਸਮਤੀ ਮੰਨਦੀ ਹਾਂ ਪੰਜਾਬ ਦੀ ਕਿ ਫਿਰ ਵੀ 296, 295 ਅਧਿਆਪਕ ਜਿਹੜੇ ਮੈਰੀਟੋਰੀਅਸ ਟੀਚਰਸ ਲੱਗੇ ਹੋਏ ਨਾ ਮੈਰੀਟੋਰੀਅਸ ਸਕੂਲਸ 'ਚ, ਉਹਨਾਂ ਨੇ ਹਰ ਗੱਲ ਨੂੰ ਭੁਲਾ ਕੇ ਸਿਰਫ ਤੇ ਸਿਰਫ ਸਿੱਖਿਆ ਤੇ ਫੋਕਸ ਕੀਤਾ, ਕਨਸੈਂਟਰੇਟ ਕੀਤਾ, ਦਿਨ ਰਾਤ ਇੱਕ ਲਾਇਆ। ਚਾਹੇ ਕਿਸੇ ਗਵਰਨਮੈਂਟ ਨੇ ਨਹੀਂ ਪੁੱਛਿਆ ਸਾਨੂੰ, ਗਵਰਨਮੈਂਟ ਤਾਂ ਇਸਨੇ ਵੀ ਨਹੀਂ ਪੁੱਛਿਆ ਸਾਨੂੰ, ਕਦੇ ਨਹੀਂ ਪੁੱਛਿਆ, ਇੱਕ ਵਰਡ ਨਹੀਂ ਕਿਹਾ ਵੀ ਹਾਂ ਜੀ ਤੁਹਾਡੇ ਰਿਜ਼ਲਟ ਬਹੁਤ ਵਧੀਆ ਨੇ, ਕਦੀ ਸਾਨੂੰ ਕੋਈ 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 ਕੁਝ ਨਹੀਂ।
ਵੀ ਕਿਸੇ ਗੱਲ ਦੀ ਕਮੀ ਹੈਗੀ ਤਾਂ ਦੱਸੋ।
ਲੇਕਿਨ ਫਿਰ ਵੀ ਸਾਡੇ ਮੈਂਬਰਸ ਨੇ ਦਿਨ ਰਾਤ ਇੱਕ ਕੀਤੇ, ਔਰ ਉਹ ਇਸ ਲਈ ਕੀਤੇ ਕਿਉਂਕਿ ਜਿਹੜਾ ਬੱਚਾ ਸਾਡੇ ਕੋਲ ਆਉਂਦਾ ਨਾ, ਉਹ ਬਹੁਤ ਗਰੀਬ ਘਰਾਂ ਦਾ ਬੱਚਾ ਆਉਂਦਾ, ਉਹ ਬਹੁਤ ਉਮੀਦਾਂ ਲੈ ਕੇ ਆਪਣੀ, ਉਹ ਬਹੁਤ ਖਾਬ ਲੈ ਕੇ ਆਪਣੇ ਅੱਖਾਂ ਵਿੱਚ ਸੰਜੋ ਕੇ ਲੈ ਕੇ ਆਉਂਦਾ ਸਾਡੇ ਕੋਲ।
ਕੋਈ ਐਸੇ ਬੱਚੇ ਹੈਗੇ ਆ ਜਿਹੜੇ ਤੁਹਾਨੂੰ ਲੱਗਿਆ ਹੋਵੇ ਪੜ੍ਹਾਉਂਦਿਆਂ ਹੋਇਆਂ ਜਾਂ ਆਲੇ ਦੁਆਲੇ ਦੇ ਸਕੂਲਾਂ ਦੇ ਵਿੱਚ ਵੀ ਮੈਰੀਟੋਰੀਅਸ ਦੇ ਖਾਸ ਕਰਕੇ ਕਿ ਇਹ ਬੱਚੇ ਇਸ ਸਕੂਲ 'ਚ ਨਾ ਆਉਂਦੇ ਤਾਂ ਸ਼ਾਇਦ ਇਹ ਡ੍ਰੌਪ ਹੋ ਜਾਣੇ ਸੀ, ਇੱਕ ਥਾਂ ਤੇ ਜਾ ਕੇ ਪੜ੍ਹ ਹੀ ਨਹੀਂ ਪਾਉਂਦੇ ਕਿਸੇ ਮਹਿੰਗੇ ਸਕੂਲ 'ਚ?
ਸਰ, ਸਾਡੇ ਕੋਲ ਮੋਸਟਲੀ ਬੱਚੇ ਜਿਹੜੇ ਆਉਂਦੇ ਆ ਨਾ, ਉਹ ਲੇਬਰ ਕਲਾਸ ਤੋਂ ਬਿਲੋਂਗ ਕਰਦੇ ਆ, ਫਾਰਮਰ ਕਲਾਸ ਤੋਂ ਬਿਲੋਂਗ ਕਰਦੇ ਆ, ਪੇਂਟਰ, ਇਲੈਕਟ੍ਰੀਸ਼ੀਅਨ, ਇਹ ਸਾਰੇ ਆਈ ਮੀਨ ਕਿੱਤਿਆਂ ਤੋਂ ਬਿਲੋਂਗ ਕਰ, ਜਿਨ੍ਹਾਂ ਦੇ ਪੇਰੈਂਟਸ ਇਹਨਾਂ ਕਿੱਤਿਆਂ ਦੇ ਵਿੱਚ ਹੈ।
ਜਾਂ ਮੋਸਟਲੀ ਕਹਿ ਸਕਦੇ ਹਾਂ ਦਿਹਾੜੀਦਾਰ ਜਿਹੜੇ।
ਦਿਹਾੜੀਦਾਰ ਕਹਿ ਸਕਦੇ ਹੋ ਤੁਸੀਂ, ਬਿਲਕੁਲ ਕਹਿ ਸਕਦੇ ਹੋ। ਤਾਂ ਮੈਨੂੰ ਲੱਗਦਾ ਹੈ ਕਿ ਸਾਡੇ ਕੱਲ੍ਹ ਇੱਕ ਬੱਚੇ ਦੀ ਵੀਡੀਓ ਰਿਲੀਜ਼ ਹੋਈ ਹੈ, ਜਿਹੜਾ ਬੱਚਾ ਸਾਡਾ ਮੈਰਿਟ 'ਚ ਆਇਆ, ਉਹ ਬੱਚੇ ਨੇ ਬਹੁਤ ਸਾਫ਼ ਸ਼ਬਦਾਂ 'ਚ ਲਿਖੀ, ਸਾਫ਼ ਸ਼ਬਦਾਂ 'ਚ ਬੋਲਿਆ ਹੈ ਕਿ ਜੇ ਮੈਂ ਮੈਰੀਟੋਰੀਅਸ 'ਚ ਨਾ ਹੁੰਦਾ ਨਾ, ਤਾਂ ਮੈਂ ਇੱਥੇ ਤੱਕ ਪਹੁੰਚ ਨਹੀਂ ਸਕਦਾ ਸੀਗਾ। ਉਹ ਮੈਰਿਟ 'ਚ ਆਇਆ ਬੱਚਾ, ਬਹੁਤ ਨਾਰਮਲ ਤੋਂ ਵੀ ਨਾਰਮਲ ਫੈਮਿਲੀ ਕਹਿ ਲਓ ਤੁਸੀਂ ਉਸ ਫੈਮਿਲੀ ਦਾ, ਔਰ ਉਹਨੇ ਸਾਫ਼ ਸ਼ਬਦਾਂ 'ਚ ਕਿਹਾ ਕਿ ਜੇ ਮੈਂ ਮੈਰੀਟੋਰੀਅਸ 'ਚ ਨਾ ਆਇਆ ਹੁੰਦਾ ਤਾਂ ਮੈਂ ਇਸ ਚੀਜ਼ ਨੂੰ ਪ੍ਰਾਪਤ ਨਹੀਂ ਕਰ ਸਕਦਾ ਸੀਗਾ। ਉਹਦੇ ਸੁਪਨੇ ਉਹਦੇ ਟੀਚਰ ਦੇ ਸੁਪਨੇ ਬਣ ਗਏ। ਜਿਹੜੇ ਸੁਪਨੇ ਸਾਡੇ ਬੱਚੇ ਲੈਂਦੇ ਨਾ, ਉਹ ਸਾਡੇ ਆਪ ਦੇ ਸੁਪਨੇ ਬਣ ਜਾਂਦੇ ਕਿ ਆਪਾਂ ਉਹਨਾਂ ਨੂੰ ਪੂਰਾ ਕਰਾਉਣਾ ਹੈ, ਔਰ ਉਹ ਆਪਾਂ ਨੂੰ ਪੂਰਾ ਕਰਾਉਂਦੇ ਵੀ ਆ। ਸਾਡੇ ਬੱਚੇ MBBS ਦੀ ਲਾਈਨਸ 'ਚ ਨੇ, ਸਾਡੇ ਬੱਚੇ CA ਦੀ ਲਾਈਨਸ 'ਚ ਨੇ, ਸਾਡੇ ਬੱਚੇ Amazon company ਦੇ ਵਿੱਚ 60-60 ਲੱਖ ਦਾ ਪੈਕੇਜ ਲੈ ਰਹੇ ਨੇ।
ਇਸ ਤਰ੍ਹਾਂ ਬੱਚੇ ਨਿਕਲੇ ਇਸ ਸਕੂਲਾਂ 'ਚ?
60 ਲੱਖ, ਹਾਂਜੀ ਬਿਲਕੁਲ। ਔਰ ਨਾਰਮਲ ਤੋਂ ਨਾਰਮਲ ਫੈਮਲੀਜ਼ ਦੇ ਬੱਚੇ ਨੇ ਜਿਹੜੇ, ਸਾਡਾ ਇੱਕ ਬੱਚਾ ਹੁਣੇ ਪੈਰਿਸ ਦੇ ਵਿੱਚ ਪਿਛਲੇ ਤੋਂ ਪਿਛਲੇ ਸਾਲ ਪੈਰਿਸ ਦੇ ਵਿੱਚ ਆਪਣੀ ਰਿਸਰਚ ਫੈਲੋਸ਼ਿਪ ਪੂਰੀ ਕਰਕੇ ਆਇਆ। ਬਕਾਇਦਾ ਉਹਨੇ ਸਾਨੂੰ ਇੱਕ ਲੈਟਰ ਵੀ ਭੇਜੀ ਜਿਹਦੇ ਵਿੱਚ ਉਹਨੇ ਸਾਨੂੰ ਐਪਰੀਸ਼ੀਏਟ ਕੀਤਾ। ਤੋ ਸੋਚੋ, ਆਪਾਂ ਆਪ ਦੇ ਬੱਚਿਆਂ ਦੇ ਸੁਪਨਿਆਂ ਨੂੰ ਆਪ ਦੇ ਸੁਪਨੇ ਬਣਾ ਲਿਆ। ਆਪਾਂ ਕਈ ਵਾਰ ਤਾਂ ਇਹ ਵੀ ਭੁੱਲ ਜਾਂਦੇ ਕਿ ਕਿੰਨੀ ਬੇਰੁਖੀ ਸਾਨੂੰ ਸਰਕਾਰਾਂ ਨੇ ਦਿਖਾਈ ਹੈ, ਕਿਉਂਕਿ ਜਦੋਂ ਸਾਨੂੰ ਆਪਣੇ ਬੱਚੇ ਦਾ ਚਿਹਰਾ ਦਿਸਦਾ ਨਾ, ਸਾਡੇ ਆਪ ਦੇ ਕੰਮ ਕਿੱਥੇ ਕਿੱਥੇ ਚਲੇ ਜਾਂਦੇ ਸਾਨੂੰ ਪਤਾ ਨਹੀਂ ਲੱਗਦਾ।
ਇਹ ਤਾਂ ਪਰਿਵਾਰ ਦੇ ਵਿੱਚ ਕੋਈ ਕਮਾਊ ਪੁੱਤ ਜੰਮ ਪਏ ਨਾ, ਤਾਂ ਪਰਿਵਾਰ ਉਹਨੂੰ ਅੱਗੇ ਲਾਉਂਦਾ ਹੈ ਕਿ ਇਹਦੇ ਮਗਰ ਲੱਗੋ, ਬਾਕੀ ਨਿਕੰਮੇ। ਤੇ ਤੁਸੀਂ ਜੇ ਐਡੇ ਕਮਾਊ ਸੀ ਤੇ ਸਰਕਾਰ ਭੁੱਲੀ ਕਿਉਂ ਬੈਠੀ ਹੈ? ਕੋਈ ਮਹਿਸੂਸ ਤਾਂ ਕੀਤਾ ਹੋਣਾ ਕਿ ਵਜ੍ਹਾ ਕੀ ਹੈ?
ਸਰਕਾਰ ਦਾ ਭੁੱਲਣਾ ਸਰ ਇੰਨਾ ਕੁ ਜ਼ਬਰਦਸਤ ਹੋ ਚੁੱਕਾ ਹੈ ਕਿ ਸਰਕਾਰ ਨੂੰ ਇਹ ਵੀ ਭੁੱਲ ਗਿਆ ਹੈ ਕਿ ਆਪਾਂ ਪਿਛਲੇ 10 ਸਾਲਾਂ ਦੇ ਇੱਕੋ ਸੈਲਰੀ ਤੇ ਬੈਠੇ ਹਾਂ। ਜਿਹੜੀ ਸੈਲਰੀ ਸਾਡੀ ਲਿਖਤੀ ਵਿੱਚ 3% ਦਾ ਇਨਕਰੀਮੈਂਟ ਲੱਗਣਾ ਨਾ, ਸਾਨੂੰ ਉਹ ਤੱਕ ਸਰਕਾਰ ਨਹੀਂ ਦੇ ਰਹੀ ਅੱਜ ਦੀ ਡੇਟ 'ਚ। ਆਪਾਂ ਬਹੁਤੀਆਂ ਸਰਕਾਰ ਤੋਂ ਹੁਣ ਐਕਸਪੈਕਟੇਸ਼ਨਸ ਵੀ ਛੱਡਤੀਆਂ, ਬਹੁਤ ਲਾਰੇ ਲਗਾ ਰਹੇ ਹਾਂ, ਬਹੁਤ ਦੇਰ ਦੇ ਸਾਨੂੰ ਕਹਿ ਰਹੇ ਨੇ ਰੈਗੂਲਰ ਕਰ ਰਹੇ ਹਾਂ, ਸਭ ਕੁਝ ਭੁੱਲੀ ਬੈਠੀ ਹੈ ਸਭ ਕੁਝ। ਤਾਂ ਸਰਕਾਰ ਪੱਖੋਂ ਤਾਂ ਆਪਾਂ ਬਹੁਤ ਨਿਰਾਸ਼ ਬੈਠੇ ਹਾਂ ਇਸ ਟਾਈਮ।
ਇੱਕ ਅਧਿਆਪਕਾਂ ਦੀ
ਸਰਕਾਰ ਛੱਡੋ ਸਰ, ਆਪਾਂ ਤਾਂ ਸੁਸਾਇਟੀ ਪੱਖੋਂ ਬਹੁਤ ਨਿਰਾਸ਼ ਹਾਂ।
ਸਾਡੀ
ਅਧਿਆਪਕਾਂ ਨੂੰ ਸਭ ਤੋਂ ਵੱਡੀ ਕਮੀ ਕਿਹੜੀ ਹੈ, ਖਾਸ ਕਰਕੇ ਮੈਰੀਟੋਰੀਅਸ ਸਕੂਲਾਂ ਦੇ ਅਧਿਆਪਕਾਂ ਨੂੰ ਕੀ ਕੀ ਚਾਹੀਦਾ ਜੋ ਮਿਲ ਨਹੀਂ ਰਿਹਾ?
ਸਰ, ਸਾਡੀਆਂ ਦੋ ਹੀ ਮੰਗਾਂ ਪਿਛਲੇ 10 ਸਾਲਾਂ ਤੋਂ, ਆਪਾਂ ਦੋ ਮੰਗਾਂ ਦੇ ਪਿੱਛੇ ਹੀ ਲੜ ਰਹੇ ਹਾਂ। ਇੱਕ, ਡਿਪਾਰਟਮੈਂਟ ਆਫ ਐਜੂਕੇਸ਼ਨ 'ਚ ਸਾਨੂੰ ਰੈਗੂਲਰ ਕੀਤਾ ਜਾਵੇ, ਜਿਹੜੀ ਡਿਮਾਂਡ ਸਾਡੀ 2014 ਤੋਂ ਚੱਲ ਰਹੀ ਹੈ। 2015 'ਚ ਨੋਟੀਫਿਕੇਸ਼ਨ ਨਿਕਲਾ, ਅਖਬਾਰਾਂ ਵਿੱਚ ਨਿਕਲਦਾ ਹੈ ਕਿ ਸਾਨੂੰ ਪੱਕਾ ਕੀਤਾ ਜਾ ਰਿਹਾ, ਔਰ 2015 'ਚ ਹੀ ਉਹ ਖਾਰਿਜ ਕਰ ਦਿੱਤਾ ਜਾਂਦਾ ਹੈ। 2018 ਵਿੱਚ ਸਾਡਾ ਨੋਟੀਫਿਕੇਸ਼ਨ ਬਕਾਇਦਾ ਨਿਕਲਿਆ, ਜਿਹਦੇ ਵਿੱਚ ਰਮਸਾ ਆਦਰਸ਼ ਦੇ ਸਕੂਲਾਂ, ਰਮਸਾ ਆਦਰਸ਼ ਤੇ ਮੈਰੀਟੋਰੀਅਸ ਵਾਲਿਆਂ ਨੂੰ ਪੱਕਾ ਕਰਨਾ ਸੀਗਾ। ਰਮਸਾ ਦੇ 8886 ਟੀਚਰ ਉਹਦੇ ਵਿੱਚ ਰੈਗੂਲਰ ਕਰ ਦਿੱਤੇ ਗਏ, ਲੇਕਿਨ ਸਾਡੇ ਸਟਾਫ ਨੂੰ ਉਹਦੇ ਵਿੱਚੋਂ ਬਾਹਰ ਕਰ ਦਿੱਤਾ ਗਿਆ, ਜਿਸ ਦਾ ਕਾਰਨ ਸਾਨੂੰ ਅੱਜ ਤੱਕ ਨਹੀਂ ਦੱਸਿਆ ਗਿਆ।
ਫਿਰ ਜਿਹੜੇ ਅਸੀਂ ਵਿਗਿਆਪਨ ਦੇਖੇ ਆ ਸੜਕਾਂ ਦੇ ਉੱਤੇ, ਅਖਬਾਰਾਂ 'ਚ ਮਸ਼ਹੂਰੀਆਂ ਦੇਖੀਆਂ ਕਿ ਕੱਚੇ ਅਧਿਆਪਕ ਹੋਏ ਪੱਕੇ, ਉਹ ਫਿਰ ਕੌਣ ਸੀ?
ਸਰ, ਉਹ ਤਾਂ ਫਿਰ ਵਿਗਿਆਪਨ ਹੀ ਬਣ ਕੇ ਰਹਿ ਗਏ ਨਾ, ਵਿਗਿਆਪਨ ਤਾਂ ਵਿਗਿਆਪਨ ਹੀ ਰਹਿ ਗਿਆ ਫਿਰ। ਦੇਖੋ, ਤੁਹਾਡੇ ਸਾਹਮਣੇ ਆਪਾਂ ਬੈਠੇ ਹਾਂ, 245 ਕੱਚੇ ਹੀ ਬੈਠੇ ਹਾਂ। 2022 ਚ ਸਾਨੂੰ ਹਰਜੋਤ ਬੈਂਸ ਜੀ ਨੇ ਪਹਿਲੀ ਮੀਟਿੰਗ 'ਚ ਕਿਹਾ ਸੀਗਾ ਕਿ ਤੁਹਾਨੂੰ ਮੈਂ 100 ਦਿਨਾਂ 'ਚ ਪੱਕਾ ਕਰ ਰਿਹਾ। ਉਹ 100 ਦਿਨ 2022, ਤਾਂ ਅੱਜ ਕੀ ਚੱਲ ਰਹੀ 2025, ਤੁਸੀਂ ਲਾ ਲਓ ਕਿੰਨੇ ਕਿੰਨੇ ਦਿਨ ਬਣ ਗਏ।
ਤਿੰਨ ਵਾਰੀ ਤਾਂ 365 ਦਿਨ ਲੰਘ ਗਏ।
ਬਿਲਕੁਲ, ਹਾਂ, 365 ਨੂੰ ਲਾ ਲਓ, ਤਿੰਨ ਨਾ ਕਰ ਲਓ, ਤਾਂ ਆਪਾਂ ਅੱਜ ਵੀ ਇੰਨੇ ਦਿਨਾਂ ਤੋਂ ਬਾਅਦ ਵੀ ਕੱਚੇ ਹੀ ਬੈਠੇ ਹਾਂ। ਹੁਣ ਉਹ ਪਤਾ ਨਹੀਂ ਬੈਨਰ ਝੂਠੇ ਪੈ ਗਏ ਜਾਂ ਸਰਕਾਰ ਝੂਠੀ ਪੈ ਗਈ।
ਜਿਵੇਂ ਤੁਸੀਂ ਪ੍ਰਾਪਤੀਆਂ ਗਿਣਾਉਂਦੇ ਦੱਸਿਆ ਕਿ ਬੱਚੇ MBBS ਦੀ ਲਾਈਨ ਦੇ ਵਿੱਚ ਨੇ, ਇੰਜੀਨੀਅਰ ਨੇ, ਹੋਰ ਕਈ ਥਾਵਾਂ ਦੇ ਉੱਤੇ ਵਧੀਆ ਥਾਵਾਂ ਦੇ ਉੱਤੇ ਪਹੁੰਚ ਗਏ ਇਹਨਾਂ ਸਕੂਲਾਂ ਦੀ ਬਦੌਲਤ। ਤਾਂ ਕਿੰਨੇ ਅਧਿਆਪਕ ਇਸ ਸਕੂਲ ਦੇ ਲਈ ਸੈਂਕਸ਼ਨ ਪੋਸਟਾਂ ਨੇ, ਔਰ ਸਾਰੇ ਦੇ ਸਾਰੇ ਰੱਖੇ ਹੋਏ ਆ ਜਾਂ ਪੋਸਟਾਂ ਵੀ ਖਾਲੀ ਪਈਆਂ?
ਸਰ, ਸਾਡੇ ਕੋਲ ਟੋਟਲ ਸੈਂਕਸ਼ਨ ਪੋਸਟਾਂ 402 ਹੈ, ਜਿਹਦੇ ਵਿੱਚ 295 ਭਰੀਆਂ ਹੋਈਆਂ।
ਕੁੱਲ ਕਿੰਨੇ ਸਕੂਲਾਂ 'ਚ?
ਇਹ ਸਾਡੇ 10 ਸਕੂਲਾਂ 'ਚ।
10 ਸਕੂਲਾਂ 'ਚ।
ਔਰ 295 ਭਰੀਆਂ ਹੋਈਆਂ ਔਰ 107 ਖਾਲੀ ਪਈਆਂ ਹਾਲੇ।
ਅੱਛਾ, 107 ਦੀ ਭਰਤੀ ਵੀ ਹੋ ਸਕਦੀ।
ਹਾਂ, ਰਫਲੀ ਰਫਲੀ 107 ਖਾਲੀ ਪਈਆਂ ਹੋਈਆਂ। ਔਰ ਖਾਲੀ ਨਹੀਂ ਪਈਆਂ ਕਹਿ ਸਕਦੇ ਆਪਾਂ, ਉਹ ਛੱਡ ਕੇ ਗਏ ਨੇ। ਔਰ ਛੱਡ ਕੇ ਇਸ ਲਈ ਗਏ ਨੇ, ਦੇਖੋ, ਕਿਸੇ ਪਾਸੇ ਸੰਤੁਸ਼ਟੀ ਹੋਵੇ ਨਾ ਟੀਚਰ ਨੂੰ ਵੀ ਹਾਂ, ਮੈਨੂੰ ਇਸ ਪੱਖ ਤੋਂ ਮੈਂ ਸੰਤੁਸ਼ਟ ਹਾਂ, ਤਾਂ ਟੀਚਰ ਕਦੀ ਨਹੀਂ ਛੱਡਦਾ। ਸਾਡੇ ਕੋਲ ਸਿਰਫ ਇੱਕ ਸੰਤੁਸ਼ਟੀ ਹੈ ਕਿ ਆਪਾਂ ਆਪਣਾ ਜੀ ਜਾਨ ਲਗਾਉਂਦੇ ਹਾਂ, ਸਾਨੂੰ ਉਸ ਪੱਖੋਂ ਕਦੀ ਕੋਈ ਨਿਰਾਸ਼ਾ ਨਹੀਂ ਹੋਈ, because ਸਾਨੂੰ ਪਤਾ ਹੈ ਮੈਂ ਆਪਣਾ 110% ਦੇ ਰਹੀ ਹਾਂ, ਉਸ ਪੱਖੋਂ ਮੈਂ ਸੰਤੁਸ਼ਟ ਹਾਂ। ਲੇਕਿਨ ਕਹਿੰਦੇ ਨਾ, ਘਰ ਬਾਰ ਚਲਾਉਣ ਲਈ ਸਾਨੂੰ ਵੀ ਬਹੁਤ ਕੁਝ ਚਾਹੀਦਾ, ਤਾਂ ਉਹ ਦੋ ਪੱਖੋਂ ਆਪਾਂ ਅੱਜ ਵੀ ਅਸੰਤੁਸ਼ਟ ਹਾਂ, ਜਿਹਦੇ ਕਰਕੇ ਸਾਡੇ ਟੀਚਰ ਛੱਡ
ਸਰਕਾਰੀ ਅਧਿਆਪਕਾਂ ਬਾਰੇ ਤੇ ਇੱਕ ਹੋਰ ਧਾਰਨਾ ਬਣੀ ਹੋਈ ਹੈ ਕਿ ਪਹਿਲਾਂ ਆਉਂਦੀਆਂ ਸੀ ਕਈ ਵਾਰੀ ਵੀਡੀਓ, ਕਈ ਵਾਰੀ ਛਾਪਾ ਪੈਂਦਾ ਹੈ, ਮੋਤਬਰ ਸੱਜਣ ਆਉਂਦੇ, ਕਹਿੰਦੇ ਅਧਿਆਪਕ ਤਾਂ ਇੱਥੇ ਕੋਟੀਆਂ ਬੁਣਨ ਆਉਂਦੇ ਆ, ਬੱਚਿਆਂ ਨੂੰ ਪੜ੍ਹਾਉਂਦੇ ਨਹੀਂ ਜਾਂ ਵਿਹਲੇ ਹੋ ਕੇ ਮੁੜ ਜਾਂਦੇ ਆ 2-4 ਘੰਟੇ ਬਹਿ ਕੇ। ਮਤਲਬ ਉਹਨਾਂ ਸਾਰੀਆਂ ਗੱਲਾਂ ਨੂੰ ਵੀ ਤੁਸੀਂ ਫਿੱਕਾ ਪਾਇਆ ਉਹਨਾਂ ਸਕੂਲਾਂ 'ਚ ਕੰਮ ਕਰਕੇ।
ਦੇਖੋ ਸਰ, ਬੀਇੰਗ ਅਧਿਆਪਕ, ਮੈਂ ਕਿਸੇ ਵੀ ਅਧਿਆਪਕ ਦੇ ਲਈ ਇਹ ਸ਼ਬਦ ਵਰਤ ਨਹੀਂ ਸਕਦੀ ਕਿਉਂਕਿ ਮੈਂ ਨਹੀਂ ਦੇਖਿਆ, ਹਨਾ? ਜੇ ਮੈਂ ਦੇਖਿਆ ਨਹੀਂ ਤਾਂ ਮੈਂ ਕਿਸੇ ਨੂੰ ਨਹੀਂ ਕਹਿ ਸਕਦੀ ਵੀ ਉਹ ਉੱਥੇ ਬੈਠ ਕੇ ਸਵੈਟਰ ਬੁਣ ਰਿਹਾ ਸੀ ਜਾਂ ਕੁਝ ਕਰ ਰਿਹਾ ਸੀ। ਅਧਿਆਪਕ ਮਿਹਨਤ ਕਰਦਾ, ਉਸ ਮਿਹਨਤ ਨੂੰ ਕਿਵੇਂ ਲਿਆ ਜਾਂਦਾ ਹੈ, ਕਿਵੇਂ ਮਾਪਿਆ ਜਾਂਦਾ ਹੈ, ਉਹ ਸਰਕਾਰ ਦੀ ਨੀਤੀ ਹੈ। ਪਰ ਜਿਵੇਂ ਆਪਾਂ ਮਿਹਨਤ ਕਰਦੇ ਹਾਂ, ਮੈਂ ਨਹੀਂ ਦੇਖਿਆ ਵੀ ਜੇ ਮੈਂ ਦੇਖਿਆ ਹੁੰਦਾ ਤਾਂ ਮੈਂ ਕਹਿ ਵੀ ਦਿੰਦੀ ਵੀ ਹਾਂਜੀ, ਸਰਕਾਰੀ ਸਕੂਲਾਂ 'ਚ ਇਹ ਹੋ ਰਿਹਾ। ਜਦ ਮੈਂ ਦੇਖਿਆ ਨਹੀਂ ਤੇ ਮੈਂ ਕਹਿ ਕਿਉਂ ਦਵਾਂ? ਔਰ ਅਧਿਆਪਕ, ਇੱਕ ਅਧਿਆਪਕ ਦੂਜੇ ਅਧਿਆਪਕ ਦੀ ਵੀ ਕਦੀ ਵੀ ਨਿੰਦਾ ਹੀ ਇਹਨਾਂ ਸ਼ਬਦਾਂ 'ਚ ਕਰ ਵੀ ਨਹੀਂ ਸਕਦਾ।
ਮਤਲਬ ਇਹ ਜਿਹੜੀਆਂ ਗੱਲਾਂ ਹੁੰਦੀਆਂ ਫਿਰ ਐਵੇਂ ਬਦਨਾਮੀ ਕਰਨ ਨੂੰ ਹੀ ਹੈ।
ਸਰ ਦੇਖੋ, ਜਿਨ੍ਹਾਂ ਨੇ ਦੇਖਿਆ ਇਹ ਤਾਂ ਵੈਰੀਫਾਈ ਉਹ ਕਰ ਸਕਦੇ ਨੇ, ਕਿਉਂਕਿ ਮੈਂ ਦੇਖਿਆ ਨਹੀਂ, ਮੈਂ ਕਵਾਂਗੀ ਨਹੀਂ, ਕਿਉਂਕਿ ਮੈਂ ਜਾਂ ਫਿਰ ਮੈਂ ਕਹਿ ਲਓ ਵੀ ਮੈਂ ਜਿਨ੍ਹਾਂ ਦੇ ਕੰਟੈਕਟਸ ਵਿੱਚ ਹੈਗੀ ਆ, ਮੈਂ ਤਾਂ ਉਹਨਾਂ ਨੂੰ ਮਿਹਨਤ ਕਰਦੇ ਦੇਖਿਆ। ਪਰ ਜੇ ਮਿਹਨਤ ਦਾ ਮੁੱਲ ਸਰਕਾਰ ਐਵੇਂ ਪਾਉਂਦੀ ਜਿਵੇਂ ਸਾਡਾ ਪਾਇਆ, ਤਾਂ ਫਿਰ ਸੋਚੋ ਵੀ ਬੰਦਾ ਨਿਰਾਸ਼ਾ ਵੱਲ ਕਿਉਂ ਨਹੀਂ ਵਧੇਗਾ?
ਮੈਰੀਟੋਰੀਅਸ ਸਕੂਲਾਂ ਦੀ ਨੁਹਾਰ ਹੋਰ ਚੰਗੀ ਕਰਨ ਵਾਸਤੇ ਸਰਕਾਰ ਪਹਿਲਾ ਕੰਮ, ਇੱਕ ਤਾਂ ਤੁਹਾਡੇ ਅਧਿਆਪਕਾਂ ਦੀਆਂ ਮੰਗਾਂ ਦੀ ਗੱਲ ਆਖੀ ਹੈ, ਬੱਚਿਆਂ ਨੂੰ ਸਾਰਾ ਕੁਝ ਸਹੀ ਮਿਲ ਰਿਹਾ, ਸਭ ਕੁਝ ਸਮੇਂ ਤੇ ਪ੍ਰੋਵਾਈਡ ਹੁੰਦਾ ਹੈ, ਜਾਂ ਬੱਚਿਆਂ ਦੇ ਪੱਧਰ ਤੇ ਵੀ ਕਈ ਕਮੀਆਂ ਨੇ?
ਸਰ, ਬੱਚਿਆਂ ਦੇ ਲਈ ਸਹੀ ਕਰਵਾਉਣ ਲਈ ਆਪਾਂ 3 ਸਾਲ ਤੋਂ ਲੜੇ ਹਾਂ। ਉਹਨਾਂ ਵਿੱਚੋਂ ਕਈ ਕਈ, ਬਹੁਤੀਆਂ ਨਹੀਂ, ਮੈਂ ਕਵਾਂਗੀ ਕਿ ਬਹੁਤੀਆਂ ਨਹੀਂ, ਖਾਣੇ ਦਾ ਅੱਜ ਵੀ ਉਹੀ ਹਾਲ ਹੈ। ਕੋਚਿੰਗ ਸਾਡੇ ਤਿੰਨ ਸਕੂਲਸ ਵਿੱਚ ਕਮਰਸ ਦੀ ਚੱਲ ਰਹੀ ਹੈ, ਬਾਕੀ 7 ਸਕੂਲਾਂ 'ਚ ਨਹੀਂ ਚੱਲਦੀ। ਤੇ ਜਿਹੜੇ ਕੈਂਪਸ ਲਗਾਏ ਜਾ ਰਹੇ ਨੇ ਹਨਾ, ਤੇ ਮਤਲਬ ਉਹਨਾਂ ਵਿੱਚ ਟ੍ਰੇਨਿੰਗ ਦਿੱਤੀ ਜਾ ਰਹੀ ਹੈ, ਪਰ ਜਿਵੇਂ ਪਹਿਲੇ ਸਿਸਟਮ ਹੁੰਦਾ ਸੀ ਉਸ ਸਿਸਟਮ ਦੇ ਨਾਲ ਨਹੀਂ ਹੈ ਉਹ ਸਾਰੀਆਂ ਚੀਜ਼ਾਂ, ਉਹ ਨਹੀਂ ਹੈ। ਪਰ ਇਹ ਵੀ ਚੀਜ਼ਾਂ ਆਪਾਂ ਲੜ ਲੜ ਕੇ ਲਈਆਂ, ਮਤਲਬ ਹਰ ਚੀਜ਼ ਲਈ ਸਾਨੂੰ ਲੜਾਈ ਲੜਨੀ ਪਈ ਹੈ, ਚਾਹੇ ਉਹ ਅਧਿਆਪਕ ਦੀ ਲੜਾਈ ਸੀ, ਚਾਹੇ ਉਸ ਵਿਦਿਆਰਥੀ ਦੀ ਲੜਾਈ ਸੀ। ਔਰ ਆਪਾਂ ਬੀਇੰਗ ਸਿਰਫ ਆਪ ਦੀ ਲੜਾਈ ਨਹੀਂ ਲੜੀ ਕਿ ਜੀ ਆਪਾਂ ਸਿਰਫ ਆਪ ਦੇ ਲਈ ਲੜਦੇ ਰਹੇ ਜੀ ਸਾਨੂੰ ਰੈਗੂਲਰ ਕੀਤਾ ਜਾਏ ਜਾਂ ਸਾਡੇ ਇਨਕਰੀਮੈਂਟ ਲਗਾਏ ਜਾਏ। ਜਿੱਥੇ ਸਾਨੂੰ ਲੜਨਾ ਪਿਆ, ਆਪਾਂ ਆਪਣੇ ਵਿਦਿਆਰਥੀ ਦੀ ਲੜਾਈ ਵੀ ਪੂਰੀ ਲੜੀ ਹੈ, ਉਹਨਾਂ ਦੇ ਨਾਲ ਡਟ ਕੇ ਲੜੀ, ਉਹਨਾਂ ਦੇ ਹੱਕ ਲੜੇ ਆਪਾਂ, ਲੜ ਕੇ ਲਏ, ਆਪ ਨਹੀਂ ਸਰਕਾਰ ਨੇ ਸਾਨੂੰ ਕੁਝ ਦਿੱਤਾ।
ਤੁਸੀਂ ਜਿਵੇਂ ਕਿਹਾ ਕਿ ਖਾਣੇ ਦੀ ਵੀ ਕਈ ਥਾਵਾਂ ਤੇ ਸਮੱਸਿਆ ਹੈ, ਕਈ ਵਾਰੀ ਨਾ ਮਾਪਿਆਂ ਨੂੰ ਐਂ ਲੱਗਦਾ ਕਿ ਇਹਨਾਂ ਸਕੂਲਾਂ 'ਚ ਅਸੀਂ ਬੱਚੇ ਭੇਜਣੇ ਆ ਤੇ ਇਹਨਾਂ ਟੀਚਰਾਂ ਦੀ ਹੀ ਜ਼ਿੰਮੇਵਾਰੀ ਹੈ ਕਿ ਚੰਗਾ ਖਾਣਾ ਮੁਹੱਈਆ ਕਰਾਉਣਾ। ਇਸ ਤਰ੍ਹਾਂ ਦੇ ਕਦੇ ਮਾਪਿਆਂ ਦੇ ਉਲਾਂਭੇ ਵੀ ਸੁਣਨੇ ਪੈਂਦੇ ਆ ਡਾਇਰੈਕਟ ਕਿ ਸਾਡੇ ਬੱਚੇ ਨੂੰ ਖਾਣਾ ਮਾੜਾ ਮਿਲਿਆ?
ਬਿਲਕੁਲ ਸਰ, ਸੁਣਨੇ ਪਏ ਵੀ, ਆਪਾਂ ਲੜਾਈਆਂ ਲੜੀਆਂ ਵੀ ਤਾਂ ਹੀ ਆ ਕਿ ਜੇ 186 ਦੀ ਡਾਈਟ ਤੁਹਾਡੀ 79 ਤੇ ਜਾਂਦੀ ਹੈ ਤਾਂ ਤੁਸੀਂ ਕੁਆਲਿਟੀ ਦਾ ਅੰਦਾਜ਼ਾ ਲਾ ਸਕਦੇ ਹੋ। ਪਰ ਇੱਥੇ ਵੀ ਫਿਰ ਮੈਂ ਇਹ ਨਹੀਂ ਕਵਾਂਗੀ ਕਿ ਮੈਂ ਆਪਣੀ ਵਧਾਈ ਨਹੀਂ ਕਰਨਾ ਚਾਹੁੰਦੀ ਕਿ ਆਪਾਂ ਬੱਚਿਆਂ ਨੂੰ ਖਾਣਾ ਦੇਣ ਤੋਂ ਪਹਿਲੇ ਆਪ ਦੇਖਦੇ ਹਾਂ, ਆਪਾਂ ਦੇਖਦੇ ਹਾਂ ਕਿ ਸਾਡੇ ਬੱਚੇ ਤੱਕ ਕੋਈ ਮਾੜੀ ਚੀਜ਼ ਨਹੀਂ ਪਹੁੰਚਣੀ ਚਾਹੀਦੀ, ਉਹ ਦੇਖਦੇ ਹਾਂ। ਲੇਕਿਨ ਯਹਾਂ ਸਰਕਾਰਾਂ ਨੇ ਇੱਥੇ ਵੀ ਗੇਮ ਤਾਂ ਖੇਡੀ ਹੋਈ ਹੈ, 186 ਵਾਲੀ 79 ਤੇ ਕਰ ਦੇਣੀ, ਉਹ ਸੋਚਣ ਵਾਲੀ ਗੱਲ ਹੈ। ਜਾਂ ਤਾਂ ਪ੍ਰੋਬਲਮ ਇਹ ਹੁੰਦੀ ਹੈ ਕਿਉਂਕਿ ਨਾ ਹਾਇਰ ਅਥਾਰਟੀ ਦੇ ਆਪ ਦੇ ਬੱਚੇ ਇਹਨਾਂ ਸਕੂਲਾਂ 'ਚ ਨਹੀਂ ਨਾ ਪੜ੍ਹਦੇ, ਤਾਂ ਕਰਕੇ ਜੇ ਤੁਸੀਂ ਉਹਨਾਂ ਬੱਚਿਆਂ 'ਚ ਆਪ ਦੇ ਬੱਚੇ ਲੱਭਣਾ ਸ਼ੁਰੂ ਕਰ ਦੋਗੇ ਨਾ, ਤਾਂ ਤੁਸੀਂ ਕਮੀਆਂ ਅਗਲੇ ਦਿਨ ਹੀ ਦੂਰ ਕਰ ਦੋਗੇ।
ਇਹ ਬਜਟ ਦੀ ਜਿਹੜੀ ਕਟੌਤੀ
ਕਿਉਂਕਿ ਉਹਦੇ 'ਚ ਸਾਡਾ ਬੱਚਾ ਬੈਠਦਾ ਨਹੀਂ, ਉਹਨਾਂ ਸਾਨੂੰ ਆਪਦੇ ਬੱਚੇ ਨਜ਼ਰ ਨਹੀਂ ਆਉਂਦੇ। ਬਸ ਇੰਨੀ ਇੰਨੀ ਕੁ ਜਿਹੀ ਗੱਲ ਹੋ ਜਾਂਦੀ ਹੈ।
ਜਿਹੜੀ ਆ ਗੱਲ ਤੁਸੀਂ ਬਹੁਤ ਵੱਡੀ ਕਹੀ ਹੈ ਕਿ ਉਹਨਾਂ ਜਿਨ੍ਹਾਂ ਨੇ ਡਿਸੀਜਨ ਮੇਕਿੰਗ ਦੀ ਪਾਵਰ ਹੈ ਜਿਨ੍ਹਾਂ ਕੋਲ, ਉਹਨਾਂ ਦੇ ਬੱਚੇ ਉੱਥੇ ਹੈ ਨਹੀਂ ਤੇ ਕਿਵੇਂ ਧਿਆਨ ਦੇਣਗੇ? ਇਹ ਆਮ ਲੋਕਾਂ 'ਚ ਵੀ ਬੜੀ ਗੱਲ ਪ੍ਰਚਲਿਤ ਹੈ ਕਿ ਨਾ ਹੀ ਸਰਕਾਰੀ ਅਧਿਆਪਕਾਂ ਦੇ ਬੱਚੇ, ਨਾ ਅਫਸਰਾਂ ਦੇ ਬੱਚੇ, ਨਾ ਸਿਆਸਤਦਾਨਾਂ ਦੇ ਬੱਚੇ, ਜਦੋਂ ਤੱਕ ਇਹਨਾਂ ਸਕੂਲਾਂ 'ਚ ਨਹੀਂ ਜਾਣਗੇ ਤੇ ਨੁਹਾਰਾਂ ਕਿਵੇਂ ਬਦਲਣਗੀਆਂ ਫਿਰ? ਤੇ ਪ੍ਰਾਈਵੇਟ ਸਕੂਲਾਂ ਨੂੰ ਹੀ ਲੱਗਣਗੇ ਨਾ ਖੰਭ ਤਾਂ।
ਸਰ, ਗੱਲ ਇਹ ਵੀ ਨਹੀਂ, ਇਹਨੂੰ ਆਪਾਂ ਅਗਰ ਦੂਸਰੇ ਤਰੀਕੇ ਨਾਲ ਦੇਖੀਏ ਤਾਂ ਇਹ ਹੈ ਕਿ ਜੇ ਸਰਕਾਰ ਜਿਹੜੇ ਬੱਚਿਆਂ ਦੇ ਉਹਨਾਂ ਵੱਲ ਹੀ ਧਿਆਨ ਦੇ ਦੇ। ਤੁਹਾਡੇ ਕੋਲ ਗਰੀਬ ਘਰਾਂ ਦੇ ਬੱਚੇ ਆ ਰਹੇ ਹੈ, ਤੁਸੀਂ ਇੰਨੇ ਨੇ ਮਤਲਬ ਕੀ ਕਹਿੰਦੇ ਵੀਡੀਓਜ਼ ਪਾ ਦਿੱਤੀਆਂ ਵੀ ਆਪਾਂ ਗਰੀਬ ਦੇ ਬੱਚਿਆਂ ਨੂੰ ਕਰ ਰਹੇ ਹਾਂ ਜੀ, ਗਰੀਬ ਦੇ ਬੱਚੇ। ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਵੀ ਸਾਡੇ ਸਕੂਲਾਂ ਵਿੱਚ ਵੀ ਤੇ ਗਰੀਬ ਦੇ ਹੀ ਪੜ੍ਹ ਰਹੇ ਨੇ। ਸਾਡੇ ਕਿਹੜਾ ਕੋਈ ਇੱਥੇ ਵੀਆਈਪੀ ਕਲਾਸ ਦੇ ਬੱਚੇ ਪੜ੍ਹ ਰਹੇ ਨੇ? ਸਾਡੇ ਮਜ਼ਦੂਰਾਂ ਦੇ ਬੱਚੇ ਪੜ੍ਹ ਰਹੇ ਨੇ, ਲੇਬਰ ਕਲਾਸ ਦੇ ਬੱਚੇ ਪੜ੍ਹ ਰਹੇ ਨੇ। ਕਈਆਂ ਦੇ ਤਾਂ ਫਾਦਰ ਵੀ ਹੈ ਨਹੀਂ, ਸਿੰਗਲ ਮਦਰ ਆਪਣੇ ਬੱਚਿਆਂ ਨੂੰ ਪਾਲ ਰਹੀ ਹੈ। ਮੈਂ ਜਿਹੜਾ 37 ਦਾ ਡਾਟਾ ਲੈ ਕੇ ਆਈ ਹਾਂ ਨਾ ਅੱਜ, ਜਿਹੜਾ ਮੇਰੇ ਕੋਲ 37 ਦਾ ਡਾਟਾ ਪਿਆ ਹੈ, ਜਿਹੜੇ ਸਾਡੇ ਬੱਚੇ ਮੈਰਿਟ ਵਿੱਚ ਆਏ ਨੇ, 15 ਬੱਚੇ ਹੈ ਜਿਨ੍ਹਾਂ ਦੇ ਫਾਦਰ ਲੇਬਰ ਕਲਾਸ 'ਚ ਨੇ, ਚਾਰ ਬੱਚੇ ਨੇ ਜਿਨ੍ਹਾਂ ਦੇ ਫਾਦਰ ਇਲੈਕਟ੍ਰੀਸ਼ੀਅਨ ਨੇ, ਦੋ ਬੱਚੇ ਨੇ ਜਿਨ੍ਹਾਂ ਦੀ ਫਾਦਰ ਹੀ ਨਹੀਂ ਹੈ, ਮਦਰ ਹੈ ਜਿਹੜੀ ਘਰ ਘਰ ਕੰਮ ਕਰਕੇ ਬੱਚੇ ਨੂੰ ਪਾਲ ਰਹੀ ਹੈ। ਇੱਕ ਦੇ ਬੱਚੇ ਨੇ ਜਿਹੜੇ ਉਹ ਪਲੰਬਰ ਦਾ ਕੰਮ ਕਰ ਰਹੇ ਨੇ। ਇੱਕ ਬੱਚਾ ਸਾਡੇ ਇਕਨੋਮਿਕਲੀ ਵੀਕ ਸੈਕਸ਼ਨ ਤੋਂ ਹੈ। ਇਹ ਬੱਚੇ ਹੈ ਨਾ, ਇਹਨਾਂ ਨੂੰ ਜ਼ਰੂਰਤ ਹੈ ਸਰਕਾਰ ਦੇ ਪੱਖ ਦੀ। ਠੀਕ ਹੈ ਨਾ, ਸਰਕਾਰ ਦੀ ਤਾਂ ਉਹ ਚੀਜ਼ ਦੇ ਦਿਓ। ਜੇ ਤੁਸੀਂ ਇਹ ਲੈ ਜਾਓ ਸਰਕਾਰੀ ਸਕੂਲਾਂ ਨੂੰ ਜਾਂ ਕਿਸੇ ਵੀ ਆਮ ਸਕੂਲ ਨੂੰ ਉੱਪਰ ਚੱਕਣਾ, ਪ੍ਰਾਈਵੇਟ ਦੇ ਲੈਵਲ ਤੇ ਲੈ ਜਾਣਾ ਔਖਾ ਨਹੀਂ ਹੈ। ਪਰ ਜਦ ਤੁਸੀਂ ਟੀਚਰ ਸੈਟੀਸਫਾਈ ਨਹੀਂ ਕਰਨੇ, ਟੀਚਰਸ ਨੂੰ ਉਹਨਾਂ ਦਾ ਬਣਦਾ ਰੁਤਬਾ ਨਹੀਂ ਦੇਣਾ, ਟੀਚਰ ਨੂੰ ਬਣਦੇ ਹੱਕ ਨਹੀਂ ਦੇਣੇ, ਉਹ ਵੀ ਕਦੀ ਨਾ ਕਦੀ ਤਾਂ ਡੀਮੋਰਲਾਈਜ਼ ਹੋਣਗੇ। ਉਹਨਾਂ ਦਾ ਵੀ ਜਜ਼ਬਾ, ਹਾਲਾਂਕਿ ਆਪਾਂ ਘਟਣ ਨਹੀਂ ਦਿੰਦੇ, ਪਰ ਕਿਤੇ ਨਾ ਕਿਤੇ ਵੱਧਦੀ ਮਹਿੰਗਾਈ ਦੇ ਨਾਲ, ਚੇਂਜ ਹੁੰਦੇ ਸਰਕਮਸਟੈਂਸਿਸ ਦੇ ਨਾਲ ਸਾਨੂੰ ਵੀ ਉਹ ਚੇਂਜ ਚਾਹੀਦਾ ਹੈ।
ਜਿਹੜੇ ਅਧਿਆਪਕ ਤਾਂ ਚਲੋ ਡਟੇ ਰਹੇ ਇਸ ਘੜੀ ਦੇ ਵਿੱਚ ਵੀ ਕਿ ਚਾਹੇ ਕਮੀਆਂ ਲੱਖ ਹੋਣ, ਪਰ ਅਸੀਂ ਆਪਣਾ ਟੀਚਾ ਮਿੱਥਿਆ ਹੋਇਆ ਪੂਰਾ ਕਰਾਂਗੇ, ਬੱਚਿਆਂ ਨਾਲ ਖੜੇ ਆ, ਜਿਹੜੀ ਮਰਜ਼ੀ ਘੜੀ ਦੇ ਨਾਲ ਚੱਲ ਰਹੇ ਆ। ਪਰ ਜਿਹੜੇ 107 ਟੀਚਰ ਛੱਡ ਕੇ ਚਲੇ ਗਏ, ਇਹਦੇ ਨਾਲ ਤਾਂ ਫਿਰ ਕਈ ਸਬਜੈਕਟ ਨੇ ਜਿਹੜੇ ਵਧੀਆ ਸਬਜੈਕਟ ਹੁੰਦੇ ਆ, ਜਿਨ੍ਹਾਂ ਤੇ ਲੋੜ ਹੁੰਦੀ ਹੈ ਟੀਚਰਾਂ ਦੀ, ਉਹਨਾਂ ਦੀ ਵੱਡੀ ਕਮੀ ਹੋ ਗਈ ਹੋਣੀ ਹੈ।
ਬਿਲਕੁਲ ਹੁੰਦੀ ਹੈ ਸਰ, ਕਮੀ ਹੁੰਦੀ ਹੈ ਔਰ ਫਿਰ ਉਸ ਦਾ ਜਿਹੜਾ ਖਾਮਿਆਜ਼ਾ ਹੈ ਬੱਚਿਆਂ ਦੇ ਨਾਲ ਨਾਲ ਟੀਚਰ ਨੂੰ ਵੀ ਭੁਗਤਣਾ ਪੈਂਦਾ ਹੈ, ਕਿਉਂਕਿ ਇੱਕੋ ਹੀ ਟੀਚਰ ਫਿਰ ਉਹਦੀ ਕਲਾਸਿਸ ਵੱਧ ਜਾਂਦੀ ਹੈ, ਉਹਦਾ ਵਰਕਲੋਡ ਵੱਧ ਜਾਂਦਾ ਹੈ।
ਇਹਨਾਂ ਦਸਾਂ ਸਕੂਲਾਂ ਦੇ ਵਿੱਚ ਫਿਰ ਇਹ ਵੀ ਹੋਊਗਾ ਕਿ ਕਿਤੇ ਫਿਜ਼ਿਕਸ ਦਾ ਟੀਚਰ ਨਹੀਂ ਮਿਲ ਰਿਹਾ, ਕੈਮਿਸਟਰੀ ਦਾ ਨਹੀਂ ਮਿਲ ਰਿਹਾ?
ਸਾਡੇ ਇੱਕ ਦੋ ਸਕੂਲਾਂ 'ਚ ਹੈਗੇ ਆ ਸਰ, ਘੱਟ ਹੈ ਉੱਥੇ। ਉੱਥੇ ਹੈਗੇ, ਆਈ ਮੀਨ ਫੈਕਲਟੀ ਦੀ ਸ਼ਾਰਟੇਜ ਹੈਗੀ ਹੈ।
ਤਾਂ
ਪਰ ਸਰ, ਮੈਨੂੰ ਇੱਕ ਗੱਲ ਦੱਸੋ ਨਾ, ਟੀਚਰ ਆਏ ਆਏ ਕਿਸ ਮੁੱਦੇ ਤੇ? ਜੇ ਆਂਦੇ ਹੈ 10-10 ਤਾਂ ਸਾਲ ਤੁਸੀਂ ਸੈਲਰੀ ਨਹੀਂ ਵਧਾਉਂਦੇ, 10 ਸਾਲਾਂ 'ਚ ਤੁਸੀਂ ਰੈਗੂਲਰ ਨਹੀਂ ਕਰ ਰਹੇ, ਟੀਚਰ ਕਿਸ ਚੀਜ਼ ਤੋਂ ਆਏ, ਕਿਸ ਚੀਜ਼ ਨੂੰ ਲੈ ਕੇ ਆਏਗਾ? ਅੱਜ ਦੀ ਡੇਟ 'ਚ ਤੁਹਾਨੂੰ ਪਤਾ ਹੈ ਮਹਿੰਗਾਈ, ਮਤਲਬ ਕਿ ਉਹ ਕਹਿ ਲਓ ਵੀ ਚਰਮ ਸੀਮਾ ਨੂੰ ਪਾਰ ਕੀਤੀ ਪਈ ਹੈ, ਉਸ ਚੀਜ਼ ਨੂੰ ਲੜਨ ਲਈ ਸਾਨੂੰ ਆਪਦੇ ਘਰ ਨੂੰ ਚਲਾਉਣ ਲਈ ਵੀ ਚਾਹੀਦਾ ਹੈ। ਮੋਨੀਟਰੀ ਬੈਨੀਫਿਟਸ ਹਰ ਇੱਕ ਬੰਦੇ ਨੂੰ ਚਾਹੀਦੇ ਹੁੰਦੇ ਆ। ਉਹ ਕਿਵੇਂ ਚਲਾਏਗਾ ਆਪਣਾ ਘਰ?
ਵੈਸੇ ਤਾਂ ਹੁਣ ਤੱਕ ਆਪਾਂ ਜਿੰਨੀਆਂ ਇਸ ਇੰਟਰਵਿਊ 'ਚ ਗੱਲਾਂ ਕੀਤੀਆਂ, ਇਸ ਤੋਂ ਹੀ ਅੰਦਾਜ਼ਾ ਲਾ ਕੇ ਸਰਕਾਰ ਸਹੀ ਪਾਸੇ ਤੁਰ ਸਕਦੀ ਹੈ, ਪਰ ਅਖੀਰ 'ਚ ਮੇਰਾ ਇੱਕੋ ਸਵਾਲ ਕਿ ਕਿਹੜੇ ਦੋ ਤਿੰਨ ਮੁੱਢਲੇ ਸੁਝਾਅ ਹੈ ਜਿਹੜੇ ਸਰਕਾਰ ਨੂੰ ਧਿਆਨ ਦਿੱਤੇ ਬਿਨਾਂ ਗੁਜ਼ਾਰਾ ਹੋਣਾ ਨਹੀਂ, ਫਿਰ ਸਿੱਖਿਆ ਕ੍ਰਾਂਤੀ ਦਾ ਝੰਡਾ ਬੁਲੰਦ ਕੀਤਾ ਨਹੀਂ ਜਾਣਾ, ਵੀ ਆਹ ਕੰਮ ਤੇ ਕਰਨਾ ਹੀ ਪੈਣਾ?
ਸਰ, ਜਦੋਂ ਹਰਜੋਤ ਬੈਂਸ ਜੀ ਨੇ ਸਾਨੂੰ ਇਹ ਗੱਲ ਕਹੀ ਸੀ ਨਾ ਕਿ ਮੈਂ ਤੁਹਾਨੂੰ 100 ਦਿਨਾਂ 'ਚ ਪੱਕਾ ਕਰ ਰਿਹਾ, ਜਜ਼ਬਾ ਸਾਡੇ 'ਚ ਸ਼ੁਰੂ ਤੋਂ ਕਦੀ ਘੱਟ ਨਹੀਂ ਹੋਇਆ। ਲੇਕਿਨ ਉਦੋਂ ਸਾਡਾ ਜਜ਼ਬਾ ਨਾ, ਕਹਿੰਦੇ ਨਾ, ਦੋ ਗੁਣਾ ਵੱਧ ਗਿਆ ਸੀ ਕਿ ਕਿਸੇ ਨੇ ਸਾਡਾ ਹੱਥ ਪੱਲਾ ਫੜਨਾ ਚਾਹਿਆ। ਹੁਣ ਮੈਂ ਇਹ ਨਹੀਂ ਕੋਈ ਇਮੋਸ਼ਨ, ਮੈਂ ਕਿਸੇ ਨੂੰ ਖੁਸ਼ ਕਰਨ ਲਈ ਕੋਈ ਗੱਲ ਨਹੀਂ ਕਹਿ ਰਹੀ, ਇਹ ਸਾਡੇ ਆਪ ਦੇ ਦਿਲ ਦੀ ਗੱਲ ਹੈ ਕਿ ਸਾਡਾ ਜਜ਼ਬਾ ਵਧਿਆ ਕਿ ਸਾਡਾ ਕਿਸੇ ਨੇ ਹੱਥ ਫੜ ਲਿਆ। ਔਰ ਆਪਾਂ ਜਦੋਂ ਜਦੋਂ ਮਿਹਨਤ ਕੀਤੀ ਹੈ ਨਾ, ਆਪਾਂ ਇਸ ਚੀਜ਼ ਨੂੰ ਧਿਆਨ 'ਚ ਨਹੀਂ ਰੱਖਿਆ ਜੀ ਆਪਾਂ ਇਸ ਸਰਕਾਰ ਲਈ ਕਰ ਰਹੇ ਹਾਂ, ਆਪਾਂ ਉਸ ਸਰਕਾਰ, ਆਪਾਂ ਕਦੀ ਕਦੀ ਕਿਸੇ ਸਰਕਾਰ ਨੂੰ ਧਿਆਨ ਵਿੱਚ ਰੱਖ ਕੇ ਨਹੀਂ ਕੰਮ ਕੀਤਾ। ਆਪਾਂ ਜਦੋਂ ਕੰਮ ਕੀਤਾ, ਮਿਹਨਤ ਕੀਤੀ, ਆਪਦੇ ਬੱਚਿਆਂ ਨੂੰ ਧਿਆਨ 'ਚ ਰੱਖ ਕੇ ਮਿਹਨਤ ਕੀਤੀ। ਲੇਕਿਨ ਉਹਨਾਂ ਦੇ ਇਹਨਾਂ ਸ਼ਬਦਾਂ ਨੇ ਕਿ ਆਪਾਂ ਤੁਹਾਨੂੰ 100 ਦਿਨਾਂ 'ਚ ਪੱਕਾ ਕਰ ਰਹੇ ਹਾਂ, ਆਪਾਂ ਤੁਹਾਨੂੰ ਆਪ ਦੇ ਡਿਪਾਰਟਮੈਂਟ 'ਚ ਲੈ ਕੇ ਜਾ ਰਹੇ ਹਾਂ, ਇੰਨੀ ਗੱਲ ਨੇ ਸਾਨੂੰ ਇੰਨਾ ਮੋਟੀਵੇਸ਼ਨ ਦਿੱਤਾ ਸੀ ਕਿ ਆਪਾਂ ਉਹਦੇ ਨਾਲੋਂ ਜਿਹੜੀ ਮਿਹਨਤ ਆਪਾਂ ਕਰਦੇ ਸੀ ਨਾ, ਆਪਾਂ ਉਹ ਤੋਂ ਵੀ ਦੁੱਗਣੀ ਮਿਹਨਤ ਕੀਤੀ। ਔਰ ਮੈਨੂੰ ਲੱਗਦਾ ਜੇ ਉਹਨਾਂ ਨੇ ਸਾਨੂੰ ਉਸ ਟਾਈਮ ਸਾਡੇ ਨਾਲ ਆਪਣੇ ਨਾਲ ਰਲਾ ਲਿਆ ਹੁੰਦਾ ਨਾ, ਜਿਹੜੀ ਸਿੱਖਿਆ ਕ੍ਰਾਂਤੀ ਦੀਆਂ ਗੱਲਾਂ ਕਰਦੇ ਨਾ, ਉਹਨੂੰ ਆਪਾਂ ਕਿਤੇ ਤੇ ਕਿਤੇ ਲੈ ਗਏ ਹੁੰਦੇ, ਲੈ ਗਏ ਹੁੰਦੇ। ਹਾਲਾਂਕਿ ਅੱਜ ਦੀ ਡੇਟ ਵਿੱਚ ਵੀ ਸਿੱਖਿਆ ਕ੍ਰਾਂਤੀ ਦੀ ਜਿਹੜੀਆਂ ਗੱਲਾਂ ਕੀਤੀਆਂ ਜਾ ਰਹੀਆਂ, ਉਹਦੇ ਵਿੱਚ ਵੱਡਾ ਮੇਜਰ ਰੋਲ ਸਾਡੇ ਮੈਰੀਟੋਰੀਅਸ ਸਕੂਲਸ ਦਾ ਹੀ ਹੈ ਔਰ ਉਹ ਮੰਨਦੇ ਨੇ ਇਸ ਗੱਲ ਨੂੰ ਦਿਲੋਂ, ਉਹ ਸਾਰੇ ਦਿਲੋਂ, ਸਾਰੇ ਹਾਇਰ ਅਫੀਸ਼ੀਅਲਸ ਇਸ ਗੱਲ ਨੂੰ ਮੰਨਦੇ ਨੇ। ਚੀਮਾ ਸਰ ਸਾਡੇ ਤੋਂ ਬਹੁਤ ਖੁਸ਼ ਨੇ, ਧਾਲੀਵਾਲ ਸਰ ਸਭ ਸਾਡੇ ਤੋਂ ਬਹੁਤ ਖੁਸ਼ ਨੇ, ਸਾਰੇ ਸਾਡੇ ਤੋਂ ਖੁਸ਼ ਨੇ ਔਰ ਇਹ ਮੰਨਦੇ ਨੇ। ਬਟ ਕਿਤੇ ਨਾ ਕਿਤੇ ਆ ਕੇ ਨਾ ਪੋਲਿਟਿਕਸ ਰੋਲ ਪਲੇ ਕਰਦੀ ਹੈ। ਪਰ ਜੇ ਥੋੜੀ ਦੇਰ ਲਈ ਅੱਜ ਮੇਰੀ ਨਾ ਇਹ ਗੱਲ ਮੈਂ ਡਾਇਰੈਕਟਲੀ ਆਪਣੀ ਗੱਲ ਨਾ ਬੈਂਸ ਸਰ ਤੱਕ ਪਹੁੰਚਾਉਣਾ ਚਾਹੁੰਦੀ ਹਾਂ ਆਪਣੇ ਸ਼ਬਦਾਂ ਰਾਹੀਂ ਕਿ ਸਰ, ਜਿਹੜੀ ਗੱਲ ਤੁਸੀਂ 2022 ਚ ਕਹੀ ਸੀ ਨਾ, ਤੁਸੀਂ 2025 ਚ ਪੂਰੀ ਕਰਕੇ ਦੇਖੋ, ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ। ਪੰਜਾਬ ਦੀ ਨੁਹਾਰ ਨੂੰ ਜਿਹੜੀ ਤੁਸੀਂ ਬਦਲਣ ਨੂੰ ਕਹਿੰਦੇ ਆ ਨਾ, ਆਪਾਂ ਉਸ ਲੈਵਲ ਤੇ ਲੈ ਜਾਵਾਂਗੇ ਜਿੱਥੋਂ ਦਾ ਖਾਬ ਤੁਸੀਂ ਦੇਖਿਆ ਹੈ। ਜਿਹੜੇ ਖਾਬ ਉਹ ਦੇਖਦੇ ਨਾ ਕਿ ਆਪਾਂ ਬੱਚਿਆਂ ਨੂੰ ਉੱਥੇ ਤੱਕ ਲੈ ਕੇ ਜਾਣਾ, ਉਹ ਖਾਬ ਆਪਾਂ ਆਪ ਦਾ ਖਾਬ ਬਣਾ ਲਾਂਗੇ ਔਰ ਬੱਚਿਆਂ ਨੂੰ ਲੈ ਕੇ ਵੀ ਜਾਵਾਂਗੇ, ਕਿਉਂਕਿ ਬੱਚਿਆਂ ਨਾਲ ਆਪਾਂ ਜੁੜੇ ਹੋਏ ਹਾਂ, ਬਹੁਤ ਦਿਲੋਂ ਜੁੜੇ ਹੋਏ ਹਾਂ। ਮੇਰੇ ਆਪ ਦੇ ਬੱਚੇ ਇੰਨੇ ਗਰੀਬ ਘਰਾਂ ਦੇ ਆ, ਆਪਾਂ ਬੱਚਿਆਂ ਨੂੰ ਡਾਂਟਦੇ ਵੀ ਆ ਨਾ ਤਾਂ ਇੱਕ ਹੱਕ ਰੱਖ ਕੇ ਡਾਂਟਦੇ ਆ। ਸਾਡਾ ਬੱਚਾ ਸਾਨੂੰ ਕਦੀ ਪਲਟ ਕੇ ਜਵਾਬ ਨਹੀਂ ਦਿੰਦਾ, ਕਿਉਂਕਿ ਉਹਨੂੰ ਨਾ ਉਹ ਸਾਡੀ ਡਾਂਟ 'ਚ ਪਿਆਰ ਨਜ਼ਰ ਆ ਜਾਂਦਾ ਹੈ ਕਿ ਜੀ ਮੈਮ ਨੇ ਅੱਜ ਮੈਨੂੰ ਡਾਂਟਿਆ, ਪਰ ਮੇਰੀ ਮੈਮ ਦੇ ਵਿੱਚ ਮੈਨੂੰ ਆਪਣੀ ਮਾਂ ਨਜ਼ਰ ਆਉਂਦੀ ਸੀ। ਸੋਚੋ ਸਾਡਾ ਰਿਸ਼ਤਾ ਕਿੰਨਾ ਪਿਆਰਾ ਰਿਸ਼ਤਾ ਬਣਿਆ ਹੋਇਆ। ਤਾਂ ਮੇਰੀ ਬੈਂਸ ਜੀ ਨੂੰ ਇੱਕ ਗੁਜ਼ਾਰਿਸ਼ ਹੈ, ਜੇ ਉਹ ਥੋੜੀ ਦੇਰ ਲਈ ਇਹ ਭੁੱਲ ਜਾਣ ਕਿ ਆਪਾਂ ਕਿਸੇ ਹੋਰ ਸਰਕਾਰ ਦੇ ਨਹੀਂ ਆ, ਆਪਾਂ ਸਿਰਫ ਸਿੱਖਿਆ ਲਈ ਕੰਮ ਕਰ ਰਹੇ ਹਾਂ, ਸਿੱਖਿਆ ਨੂੰ ਇੱਕ ਲੰਬੀ ਉਡਾਨ ਦੇਣਾ ਚਾਹੁੰਦੇ ਹਾਂ, ਪੰਜਾਬ ਦੀ ਨੁਹਾਰ ਨੂੰ ਬਦਲਣਾ ਚਾਹੁੰਦੇ ਹਾਂ, ਤਾਂ ਇੱਕ ਵਾਰੀ ਸਾਡਾ ਹੱਥ ਫੜ ਕੇ ਦੇਖੋ।
ਤੁਹਾਨੂੰ ਕਿਸੇ ਵੀ ਤਰਫ ਤੋਂ ਆਪਾਂ ਨਾਰਾਜ਼ ਨਹੀਂ ਹੋਣ ਦਿੰਦੇ। ਨਾ ਆਪ ਸਾਡਾ ਵੀ ਇੱਕ ਮਕਸਦ ਹੈ ਪੰਜਾਬ ਨੂੰ ਤਰੱਕੀਆਂ ਤੇ ਲੈ ਕੇ ਜਾਣਾ। ਜੇ ਪੂਰੇ ਆਲ ਓਵਰ ਇੰਡੀਆ 'ਚ ਸਾਡੇ ਬੱਚਿਆਂ ਦਾ ਜੇਈ ਮੇਨਸ ਵਿੱਚ ਨਾਮ ਗੂੰਜ ਸਕਦਾ ਹੈ ਕਿ ਜੀ ਪੰਜਾਬ ਦਾ ਰਿਜ਼ਲਟ ਜੇਈ ਮੇਨਸ ਦਾ ਬਹੁਤ ਵਧੀਆ ਰਿਹਾ, ਜਿਹਦੇ ਵਿੱਚ ਸਿਰਫ ਔਰ ਸਿਰਫ ਮੈਰੀਟੋਰੀਅਸ ਸਕੂਲਸ ਦੇ 135 ਬੱਚੇ ਨੇ। ਸੋਚੋ, ਇਸ ਵਾਰ ਜਿੰਨਾ ਵੀ ਜੇਈ ਮੇਨਸ ਦਾ ਰਿਜ਼ਲਟ ਜਿਹੜਾ ਗਵਰਨਮੈਂਟ ਨੇ, ਪੰਜਾਬ ਗਵਰਨਮੈਂਟ ਨੇ ਆਪ ਦੇ ਨਾਮ ਤੇ ਲਾਇਆ, ਉਹਦੇ ਵਿੱਚ 135 ਬੱਚੇ ਜਿਹੜੇ ਨੇ, ਉਹ ਸਿਰਫ ਮੈਰੀਟੋਰੀਅਸ ਸਕੂਲਸ ਦੇ ਨੇ। ਜਿਹੜੇ ਮੈਰਿਟਸ ਆਈਆਂ, ਉਹਦੇ ਵਿੱਚ 37 ਮੈਰਿਟਸ ਪੰਜਾਬ ਬੋਰਡ ਦੀ 12th ਦੀਆਂ ਸਾਡੇ ਸਕੂਲ ਦੀਆਂ। ਕੱਲ 10th ਦਾ ਰਿਜ਼ਲਟ ਆਇਆ, ਜਿਹਦੇ ਵਿੱਚੋਂ ਤਲਵਾੜਾ ਸਕੂਲ ਵਿੱਚ, ਸਾਡੇ ਤਲਵਾੜਾ ਸਕੂਲ ਦੇ 41 ਬੱਚਿਆਂ ਵਿੱਚੋਂ 11 ਬੱਚੇ ਮੈਰਿਟ ਵਿੱਚ ਨੇ। ਸਾਡੇ ਟੋਟਲ 10 ਸਕੂਲਾਂ ਵਿੱਚੋਂ 40 ਤੋਂ 50% ਬੱਚੇ 90% ਤੋਂ ਅਬਵ ਲੈ ਕੇ ਬੈਠੇ ਨੇ। ਸੋਚੋ ਕਿਸ ਤਰੀਕੇ ਦਾ ਰਿਜ਼ਲਟ ਆਪਾਂ ਇਹਨਾਂ ਨੂੰ ਦਿੱਤਾ ਹੈ। ਤਾਂ Harjot Bains ਜੀ ਥੋੜਾ ਜਿਹਾ ਉਸ ਚੀਜ਼ ਨੂੰ ਭੁੱਲ ਕੇ ਸਾਡੇ ਸਕੂਲਾਂ ਵਿੱਚ ਆਣ। ਮਾਨ ਸਾਹਿਬ ਨੂੰ ਇੱਕ ਸੱਦਾ ਹੈ, ਕਿਉਂਕਿ ਮਾਨ ਸਾਹਿਬ ਸਾਡੇ ਸੁਸਾਇਟੀ ਦੇ, ਆਈ ਮੀਨ, ਚੇਅਰਮੈਨ ਮੰਨੇ ਜਾਂਦੇ ਨੇ। ਇਹ ਸਕੂਲ ਦਸੋਂ ਦੇ 10 ਸਕੂਲ ਉਹਨਾਂ ਦੇ ਅੰਦਰ ਆਉਂਦੇ ਨੇ। ਮੇਰੀ ਉਹਨਾਂ ਨੂੰ ਰਿਕੁਐਸਟ ਹੈ, ਇੱਕ ਵਾਰੀ ਸਾਡੇ ਸਕੂਲਾਂ 'ਚ ਆਓ, ਸਾਡੇ ਟੀਚਰਾਂ ਨੂੰ ਮਿਲੋ, ਉਹਨਾਂ ਦੀ ਹੌਸਲਾ ਅਫਜ਼ਾਈ ਕਰੋ, ਉਹਨਾਂ ਦੇ ਵਿਕਾਸ ਦੇ ਜਿਹੜੇ ਉਹ ਰਿਵੋਲੂਸ਼ਨ ਬਾਰੇ ਸੋਚਦੇ ਨੇ ਨਾ ਕਿ what they can contribute in the system of education, they should come and listen to us. ਸਾਨੂੰ ਸੁਣੋ ਤਾਂ ਸਹੀ, ਸਾਡੀ ਗੱਲ ਤਾਂ ਸੁਣ ਕੇ ਦੇਖੋ। ਆਪਾਂ ਮੇਲਸ ਤੇ ਮੇਲਸ ਪਾ ਰਹੇ ਹਾਂ, ਆਪਾਂ ਸੀਐਮ ਸਰ ਨੂੰ ਬਹੁਤ ਮੇਲ ਪਾ ਚੁੱਕੇ ਹਾਂ। ਸਿਸੋਡੀਆ ਸਰ ਜਿਹੜੇ ਇਸ ਟਾਈਮ ਆਪ ਨੂੰ, I think, ਇੱਕ ਤਰੀਕੇ ਨਾਲ ਬਹੁਤ ਉਹਦੇ ਵਿੱਚ ਕੰਟਰੀਬਿਊਸ਼ਨ ਦੇ ਰਹੇ, ਆਪਾਂ ਉਹਨਾਂ ਨੂੰ ਬਹੁਤ ਮੇਲ ਪਾਈਆਂ ਕਿ ਸਾਨੂੰ ਇੱਕ ਵਾਰੀ ਮੌਕਾ ਤਾਂ ਦਿਓ ਮਿਲਣ ਦਾ, ਸਾਡਾ ਤੁਸੀਂ ਪੱਖ ਤਾਂ ਸੁਣ ਕੇ ਦੇਖੋ, ਆਪਾਂ ਤੁਹਾਡੇ ਪ੍ਰੋਜੈਕਟ ਵਿੱਚ ਕੀ ਐਡੀਸ਼ਨਸ ਕਰ ਸਕਦੇ ਹਾਂ, ਕੀ ਕੰਟਰੀਬਿਊਟ ਕਰ ਸਕਦੇ ਹਾਂ। ਪਰ ਜੇ ਤੁਸੀਂ ਸੁਣਨਾ ਹੀ ਨਹੀਂ ਚਾਹੁੰਦੇ, ਤਾਂ ਫਿਰ ਐਜੂਕੇਸ਼ਨ ਜਿਹੜੀ ਸਿੱਖਿਆ ਕ੍ਰਾਂਤੀ ਦੀ ਗੱਲਾਂ ਕਹਿੰਦੇ ਨੇ, ਉਹ ਸ਼ਬਦਾਂ ਤੱਕ ਸਿਮਟ ਕੇ ਰਹਿ ਜਾਣੀ, ਉਹ ਰਹਿ ਵੀ ਗਈ ਹੈ। ਆਪਾਂ ਦੇਖ ਲਿਆ, ਇਸ ਸਾਲ ਹਾਲ ਦੇਖਿਆ 12ਵੀਂ ਦੇ ਰਿਜ਼ਲਟ ਦਾ, ਉਹ ਸਿੱਖਿਆ ਕ੍ਰਾਂਤੀ ਸ਼ਬਦਾਂ ਵਿੱਚ ਲਿਪਟ ਕੇ ਰਹਿ ਗਈ, ਜਦ ਕਿ ਆਪਾਂ ਉਹਨੂੰ ਐਕਚੁਅਲ 'ਚ ਇੰਪਲੀਮੈਂਟ ਕਰ ਸਕਦੇ ਸੀਗੇ। ਉਹ ਬਹੁਤ ਔਖਾ ਪ੍ਰੋਜੈਕਟ ਨਹੀਂ ਸੀਗਾ। ਮੈਂ ਉਹਨਾਂ ਦੇ ਆਈਡੀਆਜ਼ ਨੂੰ ਕਈ ਜਗ੍ਹਾ ਤੇ ਬਹੁਤ ਫੇਵਰ ਵੀ ਕਰਦੇ ਆਪਾਂ, ਬਟ ਉਸ ਆਈਡੀਆ ਇੱਕ ਨਾ ਸੋਚ ਦੇ ਪਿੱਛੇ ਸੋਚ ਹੁੰਦੀ ਹੈ। ਇਹ ਬਹੁਤ ਸੋਹਣੀ ਜਿਹੀ ਗੱਲ ਹੈ, ਸੋਚ ਦੇ ਪਿੱਛੇ ਸੋਚ। ਜੇ ਸੋਚ ਦੇ ਪਿੱਛੇ ਸੋਚ ਵਧੀਆ ਹੋਊਗੀ ਨਾ, ਤਾਂ ਰਿਜ਼ਲਟ ਆਟੋਮੈਟਿਕਲੀ ਆ ਜਾਣਗੇ।
ਮੈਰੀਟੋਰੀਅਸ ਸਕੂਲ ਦੇ ਬਾਰੇ ਜਿਹੜੀਆਂ ਸਮੱਸਿਆਵਾਂ ਨੇ, ਜਿਹੜੀਆਂ ਅਚੀਵਮੈਂਟ ਨੇ, ਉਹਦੇ ਬਾਰੇ ਤੁਸੀਂ ਗੱਲਬਾਤ ਕੀਤੀ ਹੈ ਜੀ, ਬਹੁਤ ਸ਼ੁਕਰੀਆ।
Thank you sir.
ਤਾਂ ਡਾਕਟਰ ਟੀਨਾ ਜੀ, ਜਿਹੜੇ ਕਿ meritorious school teacher union Punjab ਦੇ ਸਟੇਟ ਪ੍ਰੈਜ਼ੀਡੈਂਟ ਨੇ, ਉਹਨਾਂ ਨੇ ਕੁਝ ਸਮੱਸਿਆਵਾਂ ਨੇ, ਉਸ ਦੇ ਬਾਰੇ ਗੱਲ ਕੀਤੀ ਹੈ। ਸਰਕਾਰ ਨੂੰ ਇਹਨਾਂ ਗੱਲਾਂ ਵੱਲ ਜ਼ਰੂਰ ਧਿਆਨ ਦੇਣਾ ਚਾਹੀਦਾ ਹੈ, ਜੇਕਰ ਵਾਕਈ ਸਿੱਖਿਆ ਕ੍ਰਾਂਤੀ ਦਾ ਝੰਡਾ ਬੁਲੰਦ ਕਰਨਾ ਹੈ। ਤਾਂ ਦੇਖਦੇ ਹਾਂ ਸਰਕਾਰ ਇਸ ਦੇ ਉੱਤੇ ਕਦੋਂ ਅਮਲ ਕਰਦੀ ਹੈ, ਕਦੋਂ ਇਹਨਾਂ ਸਾਰੀਆਂ ਗੱਲਾਂ ਨੂੰ ਲਾਗੂ ਕਰਦੀ ਹੈ। ਫਿਲਹਾਲ ਤੁਸੀਂ ਬਣੇ ਰਹੋ ABC Punjab ਦੇ ਨਾਲ।